ਸਤਿ ਸ਼੍ਰੀ ਅਕਾਲ ਸਰੋਤਿਓ, ਅੱਜ ਮੇਰੇ ਨਾਲ ਨੇ ਸੁਖਪ੍ਰੀਤ ਸਰ। ਤਾਂ ਅੱਜ ਆਪਾਂ ਡਿਸਕਸ ਕਰਾਂਗੇ ਕਿ PrivateSchools ਕਿਵੇਂ ਸ਼ੋਸ਼ਣ ਕਰਦੇ ਨੇ ਤੇ ਉਹ ਸ਼ੋਸ਼ਣ ਕਰਕੇ ਆਪਣਾ ਤਾਂ ਬੈਨੀਫਿਟ ਕਰ ਰਹੇ ਨੇ, ਬੱਚਿਆਂ ਤੋਂ ਫੀਸਾਂ ਵੀ ਲੈ ਰਹੇ ਨੇ, ਪਰ ਕੀ ਬੱਚਿਆਂ ਨੂੰ ਓਨਾ ਆਊਟਪੁੱਟ ਮਿਲ ਰਿਹਾ ਜਾਂ ਟੀਚਰਸ ਦੀ ਡਿਵੈਲਪਮੈਂਟ ਹੋ ਰਹੀ ਹੈ?
ਹਾਂਜੀ ਸਰ, ਇਹਦੇ 'ਤੇ ਬੜਾ ਜ਼ਰੂਰੀ ਹੈ ਗੱਲ ਕਰਨੀ, ਕਿਉਂਕਿ ਅੱਜ ਦਾ ਇਹ ਮੇਨ ਵਿਸ਼ਾ ਸਰ, ਹੌਟ ਟੌਪਿਕ ਆ।
ਹੌਟ ਟੌਪਿਕ ਹੈ ਜੀ।
ਮੈਂ YouTube 'ਤੇ ਦੇਖ ਰਿਹਾ ਸੀ, ਸੋਸ਼ਲ ਮੀਡੀਆ 'ਤੇ ਕਾਫੀ ਜ਼ਿਆਦਾ ਜਿਹੜਾ ਵਿਵਾਦਿਤ ਹੋਇਆ ਹੋਇਆ ਕਿ ਜਿਹੜੇ ਪੇਰੈਂਟਸ ਨੇ ਉਹਨਾਂ ਤੋਂ ਬਹੁਤ ਮਹਿੰਗੀਆਂ ਜਿਹੜੀਆਂ ਬੁੱਕਸ ਜਿਹੜੀਆਂ ਹੈਗੀਆਂ ਫੋਰਸਫੁਲੀ ਲਗਵਾਈਆਂ ਜਾ ਰਹੀਆਂ ਐਂਡ ਕਾਫੀ ਜ਼ਿਆਦਾ ਪੈਸਾ ਜਿਹੜਾ ਹੈਗਾ ਉਹਨਾਂ ਦਾ ਵੇਸਟ ਹੋ ਰਿਹਾ। ਅਤੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗਾ, ਇਹ ਬਿਲਕੁਲ ਸ਼ੋਸ਼ਣ ਬਹੁਤ ਵੱਡੇ ਲੈਵਲ 'ਤੇ ਹੋ ਰਿਹਾ ਸਰ। ਇਹ ਪੰਜਾਬ ਦੇ ਵਿੱਚ ਨਹੀਂ, ਅਕਰੋਸ ਇੰਡੀਆ ਜਿਹੜਾ ਹੈਗਾ ਇਹ ਹੋ ਰਿਹਾ। ਅੱਜ ਦੇ ਇਸ ਟੌਪਿਕ ਦੇ ਵਿੱਚ ਆਪਾਂ ਕਾਫੀ ਚੀਜ਼ਾਂ ਜਿਹੜੀਆਂ ਸਰੋਤਿਆਂ ਦੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗੇ ਕਿ ਕਿੱਦਾਂ ਇਹ ਜਿਹੜਾ ਹੈਗਾ ਤੰਤਰ ਚਲਾਇਆ ਜਾ ਰਿਹਾ ਮਿਡਲ ਕਲਾਸ ਵਰਗ ਨੂੰ, ਜਿਹੜਾ ਕਿ ਬਹੁਤ ਜ਼ਿਆਦਾ ਟਰੈਪਡ ਹੈ। ਈਵਨ that trap ਦੀ ਗੱਲ ਹੁੰਦੀ ਸੀ, ਅੱਜ ਤਾਂ ਸਕੂਲ ਟਰੈਪ ਦੀ ਵੀ ਗੱਲ ਕਰ ਸਕਦੇ ਹਾਂ ਆਪਾਂ ਕਿ ਕਿੱਦਾਂ ਉਹ ਇੱਕ ਬੱਚੇ ਤੋਂ ਜ਼ਿਆਦਾ ਸੋਚ ਨਹੀਂ ਪਾ ਰਹੇ ਸੈਕਿੰਡ ਬੱਚੇ ਨੂੰ ਲੈਣ ਲਈ।
ਹਾਂਜੀ ਹਾਂਜੀ ਉਹ ਸ਼ੋਸ਼ਣ ਹੀ ਇੰਨਾ ਹੋ ਜਾਂਦਾ, ਉਹ ਦੂਜੇ ਬੱਚੇ ਬਾਰੇ ਸੋਚ ਹੀ ਨਹੀਂ ਪਾਉਂਦੇ, ਕਿਉਂਕਿ ਫੀਸ ਤਾਂ ਪਹਿਲੇ ਬੱਚੇ ਦੀਆਂ ਹੀ ਪੂਰੀਆਂ ਨਹੀਂ ਆਉਂਦੀਆਂ ਲਾ ਲਓ।
ਬਿਲਕੁਲ ਕੋਈ ਪੂਰੀਆਂ ਨਹੀਂ ਆਉਂਦੀਆਂ ਸਰ। ਕੋਈ ਪਾਪੂਲੇਸ਼ਨ ਕੰਟਰੋਲ ਦੀ ਪਾਲਿਸੀ ਨਹੀਂ, ਬਟ ਸਟਿਲ ਜਿਹੜੇ ਪ੍ਰਾਈਵੇਟ ਸਕੂਲ ਆ ਕਿਤੇ ਨਾ ਕਿਤੇ ਫੋਰਸਫੁਲੀ ਇੱਕ ਹੀ ਬੱਚਾ ਲੈਣ ਲਈ ਫੋਰਸ ਕਰ ਰਹੇ ਆ, ਕਿਉਂਕਿ ਉਦੋਂ ਜ਼ਿਆਦਾ ਪੇ ਨਹੀਂ ਕਰ ਪਾਉਣਗੇ।
ਹਾਂਜੀ ਹਾਂਜੀ ਬਹੁਤ ਜ਼ਿਆਦਾ ਫੀਸਾਂ ਸਰ।
ਤਾਂ ਫੈਮਿਲੀ ਪਲਾਨਿੰਗ ਦੇ ਵਿੱਚ ਵੀ ਦਿੱਕਤ ਆ ਰਹੀ ਹੈ।
ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਫੀਸਾਂ ਬੱਚਿਆਂ ਦੀਆਂ। ਦੇਖਦੇ ਹਾਂ ਆਪਾਂ ਨੀਅਰ ਅਬਾਊਟ 1 ਲੱਖ ਫੀਸ ਇੱਕ ਹੁਣ ਆਮ ਜੋ ਮਿਡਲ ਕਲਾਸ ਉਹ ਕਿਵੇਂ ਭਰੂਗਾ ਨਾ, ਬਹੁਤ ਔਖਾ ਹੈ। ਅੱਜ ਦੀ ਮਹਿੰਗਾਈ ਦੇ ਵਿੱਚ ਇਹ ਚੀਜ਼ਾਂ ਆਪਾਂ ਦੇਖ ਰਹੇ ਹਾਂ ਤੇ ਸ਼ੋਸ਼ਣ ਵੱਧ ਰਿਹਾ ਹੈ, ਦਿਨ ਬ ਦਿਨ ਵੱਧ ਰਿਹਾ ਹੈ, ਘੱਟ ਨਹੀਂ ਰਿਹਾ ਇਹ, ਤੇ ਦਿਨ ਬਰ ਦਿਨ ਵੱਧ ਰਿਹਾ ਹੈ ਤੇ ਗਵਰਨਮੈਂਟ ਦਾ ਕੋਈ ਚੈੱਕ ਨਹੀਂ ਹੈਗਾ।
ਬਹੁਤ ਔਖਾ ਜੀ, ਬਿਲਕੁਲ ਸਰ,
ਹਾਲਾਂਕਿ ਜਿਹੜਾ ਸਕੂਲ ਹੈ ਉਹ ਇੱਕ ਟਰਸਟ ਨੂੰ ਖੋਲ੍ਹਣਾ ਚਾਹੀਦਾ, ਆਪਾਂ ਕਹਿੰਦੇ ਤੇ ਖੋਲ੍ਹਦੇ ਵੀ ਆ, ਬਟ ਉਹਨਾਂ ਦਾ ਮੇਨ ਮਕਸਦ ਹੋਣਾ ਚਾਹੀਦਾ ਸਿੱਖਿਆ ਦੇਣਾ ਤੇ ਨਾ ਕਿ ਸ਼ੋਸ਼ਣ ਕਰਨਾ। ਤੇ ਸ਼ੋਸ਼ਣ ਹੋ ਰਿਹਾ, ਆਪਾਂ ਦੇਖ ਰਹੇ ਹਾਂ, ਸ਼ੋਸ਼ਣ ਟੀਚਰਾਂ ਦਾ ਵੀ ਹੋ ਰਿਹਾ ਤੇ ਬੱਚਿਆਂ ਦਾ ਵੀ ਹੋ ਰਿਹਾ, ਬੱਚਿਆਂ ਦੇ ਮਾਪਿਆਂ ਦਾ ਵੀ ਹੋ ਰਿਹਾ।
ਬਿਲਕੁਲ। ਹਾਂਜੀ, ਤਾਂ ਅੱਜ ਦੇ ਇਸ ਪੋਡਕਾਸਟ ਦੇ ਵਿੱਚ ਆਪਾਂ ਸਰ ਇਹ ਕੋਸ਼ਿਸ਼ ਕਰੀਏ ਕਿ ਜਿੰਨੇ ਵੀ ਲੋਕ ਆਪਾਂ ਨੂੰ ਦੇਖ ਰਹੇ ਆ ਉਹਨਾਂ ਨੂੰ ਇੰਨਾ ਕੁ ਸਮਝ ਆ ਜੇ ਕਿ ਸਾਡੀ ਚੁਆਇਸ ਕਿੱਦਾਂ ਹੋਣੀ ਚਾਹੀਦੀ ਹੈ ਸਕੂਲ ਦੀ, ਕੀ ਸਾਨੂੰ ਵੱਡੇ ਵੱਡੇ ਪਲੇਗਰਾਊਂਡ ਚਾਹੀਦੇ ਆ ਜਿੱਥੇ ਕੋਈ ਡੀਪੀ ਨਾਮ ਦਾ ਵਿਅਕਤੀ ਹੈ ਹੀ ਨਹੀਂ, and just to show off ਲੋਕਾਂ ਨੂੰ ਐਕਸਪਲੋਇਟ ਕੀਤਾ ਜਾ ਰਿਹਾ, ਐਂਡ ਕਿੱਦਾਂ ਡਰੈਸ ਦਾ ਕਲਰ ਚੇਂਜ ਕਰਕੇ ਪੂਰੇ ਦਾ ਪੂਰਾ ਸਿਸਟਮ ਚੇਂਜ ਕਰਕੇ ਜਿਹੜਾ ਪੇਰੈਂਟਸ ਤੋਂ ਪੈਸਾ ਹੜੱਪਿਆ ਜਾ ਰਿਹਾ।
ਹਾਂਜੀ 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 ਬਿਲਕੁਲ ਹਾਂਜੀ ਹਾਂਜੀ ਹਾਂਜੀ
ਐਂਡ ਮੋਰ ਓਵਰ ਇਹਦੇ ਵਿੱਚ ਆਪਾਂ ਇਹ ਵੀ ਦੱਸਣ ਦੀ ਕੋਸ਼ਿਸ਼ ਕਰੀਏ ਕਿ ਟੀਚਰਸ ਨੂੰ ਕਿੱਦਾਂ ਐਕਸਪਲੋਇਟ ਕੀਤਾ ਜਾ ਰਿਹਾ ਸਰ।
ਹਾਂਜੀ।
ਟੀਚਰਸ ਬਹੁਤ ਜ਼ਿਆਦਾ ਜਿਹੜੇ ਹੈਗੇ ਆ ਐਕਸਪਲੋਇਟ ਹੋ ਰਹੇ ਆ ਇਸ ਸਿਸਟਮ ਦੇ ਅੰਦਰ, ਕਿਉਂਕਿ
ਹਾਂ, ਤਾਂ ਤੁਸੀਂ ਦੇਖ ਹੀ ਰਹੇ ਹੋ ਸਰ, ਟੀਚਰਸ ਦੀ ਜੇ ਆਪਾਂ ਦੇਖੀਏ ਪ੍ਰਾਈਵੇਟ ਜਿਹੜੇ ਜਿੰਨੇ ਸਕੂਲ ਨੇ, ਪ੍ਰਾਈਵੇਟ ਸਕੂਲ ਕਿੰਨਾ ਕੁ ਦੇ ਰਿਹਾ? ਵੱਧ ਤੋਂ ਵੱਧ ਕਿਸੇ ਟੀਚਰ ਨੂੰ ਜੇ ਉਹ 10-12 ਹਜ਼ਾਰ ਅਖੀਰ ਹੈ, ਹੈ ਨਾ ਸਰ?
ਬਿਲਕੁਲ ਸਹੀ ਗੱਲ ਆ,
ਤਾਂ ਉਹ ਕੋਈ ਮਤਲਬ ਬੀਐਡ ਕਲੀਅਰ ਹੈ, ਕੋਈ ਨੈਟ ਕਲੀਅਰ ਹੈ, ਤਾਂ ਉਹਦੇ ਵਿੱਚ PrivateSchools ਉਹਨਾਂ ਨੂੰ ਪੇ ਘੱਟ ਦੇ ਕੇ ਆਪਦੀ ਇਨਕਮ ਦਾ ਵਾਧਾ ਕਰ ਰਹੇ ਨੇ। ਸਕੂਲ ਜ਼ਰੂਰ ਡਿਵੈਲਪ ਹੋ ਰਹੇ ਨੇ, ਨਾ ਤਾਂ ਬੱਚਿਆਂ ਦਾ ਕੋਈ ਓਵਰਆਲ ਡਿਵੈਲਪਮੈਂਟ ਹੋ ਰਹੀ ਹੈ ਤੇ ਨਾ ਹੀ ਜਿਹੜੇ ਉੱਥੇ ਟੀਚਰਸ ਨੇ ਉਹਨਾਂ ਨੂੰ ਮਜਬੂਰ ਹੋਣਾ ਪੈਂਦਾ ਸਰ, ਉਹ ਟਿਊਸ਼ਨਸ ਕਰਦੇ ਨੇ।
ਬਿਲਕੁਲ
ਫਿਰ ਆਪਾਂ ਦੇਖਦੇ ਹਾਂ, ਫਿਰ ਉਹਨਾਂ ਕੋਲ ਹੋਰ ਅਲਟਰਨੇਟਿਵ ਨਹੀਂ। 8-10 ਹਜ਼ਾਰ ਨਾਲ ਤੁਹਾਨੂੰ ਪਤਾ ਦੱਸੋ ਕੀ ਹੋਊਗਾ, ਹੈ ਨਾ? ਜਿਹਦਾ ਸਾਰਾ ਹੀ ਮੰਨ ਕੇ ਚਲੋ ਘਰ ਦਾ ਸਿਸਟਮ ਇਸ ਨਾਲ ਜੁੜਿਆ ਹੋਇਆ ਹੈ, 10,000 ਨਾਲ ਤਾਂ ਕੁਝ ਵੀ ਨਹੀਂ ਹੁੰਦਾ ਅੱਜ ਦੀ ਮਹਿੰਗਾਈ 'ਚ। ਉਹ ਫਿਰ ਮਜਬੂਰ ਹੁੰਦਾ ਉਹ ਟਿਊਸ਼ਨਸ ਲਈ।
ਬਿਲਕੁਲ ਟਿਊਸ਼ਨਸ ਲਈ ਤਾਂ ਹੋਰ ਜ਼ਿਆਦਾ ਓਵਰਬਰਡਨਡ ਹੋ ਜਾਂਦਾ ਪੇਰੈਂਟਸ ਦੇ ਲਈ ਹੈਂਡਲ ਕਰਨਾ।
ਹਾਂਜੀ
ਤਾਂ ਅੱਜ ਦੇ ਇਸ ਪੋਡਕਾਸਟ ਦੇ ਵਿੱਚ ਆਪਣਾ ਜਿਹੜਾ ਗੱਲਬਾਤ ਹੈ, ਉਹ ਸੈਂਟਰਿਕ ਰਹੂਗੀ PrivateSchools ਦੇ। ਤਾਂ ਚਲੋ ਸਰ, ਆਪਾਂ ਸ਼ੁਰੂ ਕਰਦੇ ਹਾਂ ਕਿ ਕਿੱਦਾਂ ਜਿਹੜੇ ਇਹ ਸਕੂਲਸ ਨੇ ਐਸਟੈਬਲਿਸ਼ ਕੀਤੇ ਜਾਂਦੇ ਆ, ਕਿੱਦਾਂ CBSE ਤੋਂ ਐਫੀਲੀਏਸ਼ਨਸ ਲਈ ਜਾਂਦੀ ਆ। ਸੋ ਕਿਸੇ ਵੀ ਸਕੂਲ ਨੂੰ ਸਰ ਐਫੀਲੀਏਸ਼ਨ ਲੈਣ ਦੇ ਲਈ SDM office ਜਾਣਾ ਹੁੰਦਾ, ਉਹਦੇ ਨਾਲ ਕੁਝ ਲੋਕਲ ਲੋਕ ਹੁੰਦੇ ਆ ਤੇ ਉਹ ਖੁਦ ਜੋ ਸਕੂਲ ਮੈਨੇਜਮੈਂਟ ਕਮੇਟੀ ਦੇ ਮੈਂਬਰ ਹੈ ਬਣੇ ਹੋਏ ਆ।
ਟਰਸਟ ਬਣਾ ਕੇ।
ਟਰਸਟ ਬਣਾਉਣ ਲਈ, ਉਸ ਟਰਸਟ ਨੂੰ ਰਜਿਸਟਰ ਕਰਾਉਣ ਦੇ ਲਈ SDM office ਜਾਣਾ ਪੈਂਦਾ। ਐਂਡ ਅਗਰ ਤੁਸੀਂ ਪੋਲੀਟੀਕਲ ਪਾਵਰ ਰੱਖਦੇ ਹੋ ਜਾਂ ਕੋਈ ਮਨੀ ਪਾਵਰ ਰੱਖਦੇ ਹੋ, ਤਾਂ ਇਹ ਕੰਮ ਬੜਾ ਈਜ਼ੀਲੀ ਹੋ ਸਕਦਾ, ਈਵਨ ਕਿ ਘਰੇ ਬੈਠਿਆਂ ਦਾ ਵੀ ਹੋ ਸਕਦਾ ਸਾਰਾ। ਪਰ ਹੁੰਦਾ ਕੀ ਹੈ ਕਿ ਜਦੋਂ ਇਹ ਚੀਜ਼ ਕਰ ਲਈ ਜਾਂਦੀ ਹੈ, ਤਾਂ ਫਿਰ CBSE ਦਾ ਜਿਹੜਾ ਦਰਵਾਜ਼ਾ ਖਟਖਟਾਇਆ ਜਾਂਦਾ ਹੈ ਐਫੀਲੀਏਸ਼ਨਸ ਦੇ ਲਈ। ਤੇ CBSE ਤੋਂ ਜਦੋਂ ਐਫੀਲੀਏਸ਼ਨ ਲਈ ਜਾਂਦੀ ਹੈ, ਤਾਂ CBSE ਦੇ ਵਿੱਚ ਇੱਕ ਕਾਲਮ ਹੁੰਦਾ ਉਹਦੇ ਪੇਪਰ ਦੇ ਅੰਦਰ ਕਿ ਜਿੰਨੀ ਸੈਲਰੀ ਗਵਰਨਮੈਂਟ ਸਕੂਲ ਦੇ ਅੰਦਰ ਗਵਰਨਮੈਂਟ ਟੀਚਰ ਲੈ ਰਿਹਾ, ਉਨੀ ਹੀ ਸੈਲਰੀ ਤੁਸੀਂ PrivateSchools ਦਿਓਗੇ ਤੁਸੀਂ।
PrivateSchools ਦੇਣੀ ਚਾਹੀਦੀ ਹੈ। ਹਾਂਜੀ ਹਾਂਜੀ
But we know the reality ਕਿ ਇੱਦਾਂ ਦਾ ਕੁਝ ਨਹੀਂ ਹੈਗਾ। 10-15 ਹਜ਼ਾਰ ਦੇ, ਜਿਵੇਂ ਆਪਾਂ ਆਲਰੇਡੀ ਡਿਸਕਸ ਕੀਤਾ ਹੈ ਕਿ ਉਹਨਾਂ ਨੂੰ ਦਿੱਤਾ ਜਾ ਰਿਹਾ। ਤੇ
ਹਾਂ ਸਰ, ਪਰ ਉਹ ਇਹਨਾਂ ਪੇਪਰ ਜ਼ਿਆਦਾ ਸ਼ੋਅ ਕਰਦੇ ਆ, ਉਹਦੇ ਲਈ ਕੀ ਕਰਨਗੇ ਤੁਹਾਨੂੰ ATM, ਹਾਂ ਵੀ ਕਹਿਣਗੇ ATM ਲਓ ਤੁਸੀਂ, ATM ਸਾਨੂੰ ਦੇ ਦਿਓ, ਆਪਦੀ ਚੈੱਕ ਬੁੱਕ ਦੇ ਦਿਓ, ਦੇ ਕੇ ਸ਼ੋਅ ਕਰਕੇ, ਟ੍ਰਾਂਜੈਕਸ਼ਨ ਸ਼ੋਅ ਕਰਕੇ ਵਾਪਸ ਲੈ ਲੈਂਦੇ ਉਹਨਾਂ ਤੋਂ।
ਬਿਲਕੁਲ ਚੈੱਕ ਬੁੱਕ ਦੇ ਦਿਓ, ਬਿਲਕੁਲ ਵਾਪਸ ਲੈ ਲੈਂਦੇ ਆ ਸਰ।
ਹਾਂਜੀ ਹਾਂਜੀ
ਇਹ ਬਹੁਤ ਸਾਰੇ ਕੇਸਸ ਹੈ ਕਿ ਜਿੱਥੇ ਬਹੁਤ ਸਾਰੇ ਟੀਚਰਸ ਜਿਹੜੇ ਉੱਥੋਂ ਦੇ, ਮਤਲਬ ਕਿ ਹੋਰ ਸਟਾਫ ਮੈਂਬਰਸ ਨੇ, ਨੌਨ ਸਟਾਫ ਟੀਚਿੰਗ ਨੇ, ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਵਾਏ ਜਾਂਦੇ ਆ ਅਗਰ ਕੋਈ ATM ਜਾਂ ਚੈੱਕ ਬੁੱਕ ਨਹੀਂ ਮਤਲਬ ਦੇਣਾ ਚਾਹੁੰਦਾ।
ਹਾਂਜੀ, ਪਵਾਏ ਜਾਂਦੇ। ਹਾਂਜੀ
ਤਾਂ ਬਹੁਤ ਜ਼ਿਆਦਾ ਮਤਲਬ ਸਿਸਟਮ ਦੇ ਮਤਲਬ ਲਾ ਕੇ ਇਸ ਚੀਜ਼ ਨੂੰ ਚਲਾਇਆ ਜਾ ਰਿਹਾ ਤਾਂ ਜੋ ਮੈਕਸਿਮਮ ਜਿਹੜੀ ਕੋਸਟ ਦਿਖਾ ਕੇ ਪ੍ਰੋਫਿਟੇਬਿਲਿਟੀ ਵਧਾਈ ਜਾ ਸਕੇ।
ਹਾਂਜੀ ਹਾਂਜੀ ਹਾਂਜੀ
ਮੋਰ ਓਵਰ ਸਰ, ਅਗਰ ਆਪਾਂ ਗੱਲ ਕਰੀਏ ਤਾਂ ਜਿਹੜੇ PrivateSchools ਨੇ, ਉਹਨਾਂ ਦੀ ਆਡਿਟ ਨਹੀਂ ਹੋ ਰਹੀ ਵਾਰੀ।
ਨਹੀਂ ਹੋ ਪਾ ਰਹੀ ਸਰ, ਸਹੀ ਹੈ।
ਤਾਂ ਆਡਿਟਿੰਗ ਨਾ ਹੋਣ ਕਰਕੇ ਕੀ ਹੋ ਰਿਹਾ ਹੈ ਕਿ ਇਹ ਆਪਦਾ ਜਿਹੜਾ ਇਹ ਕਰਪਟ ਸਿਸਟਮ ਹੈ, ਇਹਨੂੰ ਖੁੱਲ੍ਹੇਆਮ ਚਲਾ ਰਹੇ ਆ ਸਾਰੇ।
ਖੁੱਲ੍ਹੇਆਮ ਚਲਾ ਰਹੇ, ਜਦੋਂ ਕੋਈ ਚੈਕਿੰਗ ਹੈ ਨਹੀਂ। ਹਾਂਜੀ
ਬਿਲਕੁਲ, ਕਿਉਂਕਿ ਇੰਨੇ ਗਵਰਨਮੈਂਟ EMPLOYEES ਨਹੀਂ ਹੁੰਦੇ, ਇੰਨੇ ਜ਼ਿਆਦਾ ਸਕੂਲ ਨੇ ਹਜ਼ਾਰਾਂ ਲੱਖਾਂ ਆਪਣੇ ਕੰਟਰੀ ਦੇ ਅੰਦਰ, ਤਾਂ ਉਹਨਾਂ ਦੀ ਆਡਿਟਿੰਗ ਦੀ ਵਾਰੀ ਨਹੀਂ ਆਉਂਦੀ।
ਬਿਲਕੁਲ। ਹਾਂਜੀ ਹਾਂਜੀ,
ਅਗਰ ਕਿਸੇ ਦੀ ਆ ਵੀ ਜਾਂਦੀ ਹੈ ਬਾਈ ਚਾਂਸ, ਤਾਂ ਪੈਸਾ ਦੇ ਕੇ ਜਿਹੜਾ ਮਾਮਲਾ ਸੈੱਟ ਕਰ ਲੈਂਦੇ ਸਰ।
ਸੈੱਟ ਕਰ ਲੈਂਦਾ, ਸਹੀ ਹੈ ਸਰ।
ਸੋ ਇਸ ਕਰਕੇ ਇਹ ਤੰਤਰ ਆ ਜਿਹੜਾ ਕਰਪਟ ਇਹ ਚੱਲ ਰਿਹਾ ਸਰ।
ਹਾਂਜੀ
ਐਂਡ ਮੋਰ ਓਵਰ ਜੇ ਆਪਾਂ ਗੱਲ ਕਰੀਏ, ਜ਼ਿਆਦਾਤਰ ਸਕੂਲ ਕਰਪਟ ਬਿਜ਼ਨਸਮੈਨ ਦੇ, ਮਾਫੀਆ ਦੇ, ਕਰਪਟ ਪੋਲੀਟੀਸ਼ੀਅਨ ਲੀਡਰਸ ਨੇ, ਉਹਨਾਂ ਦੇ ਨੇ।
ਹਾਂਜੀ, ਉਹ ਆਪਦਾ ਬਲੈਕ ਮਨੀ ਹੈ ਜਿਹੜਾ।
ਆਪਾਂ ਇੱਥੇ ਸਾਰਿਆਂ ਨੂੰ ਨਹੀਂ ਕਹਿ ਰਹੇ ਸਰ, there are ਸਕੂਲਸ ਜਿਹੜੇ ਬਹੁਤ ਵਧੀਆ ਕਰ ਰਹੇ ਆ, ਉਹਨਾਂ ਦਾ ਰਿਜ਼ਲਟ ਵੀ ਕਾਫੀ ਅੱਛਾ ਹੈ।
ਹਾਂ ਹਾਂਜੀ ਹਾਂਜੀ ਬਿਲਕੁਲ ਸਰ, ਇਹ ਆਉਂਦੇ ਹੀ ਤਾਂ ਹੈ ਨਾ ਸਿਆਸਤਦਾਨ, ਇਹ ਆਪਦਾ ਬਲੈਕ ਮਨੀ ਵਾਈਟ ਕਨਵਰਟ ਕਰਦੇ ਆ ਉੱਥੇ। ਇਹਨਾਂ ਨੂੰ ਇਹਨਾਂ ਦਾ ਕੋਈ ਮੇਰੇ ਹਿਸਾਬ ਨਾਲ ਕੋਈ ਇਹਨਾਂ ਦਾ ਐਜੂਕੇਸ਼ਨ ਦੇਣਾ ਮਕਸਦ ਨਹੀਂ ਹੁੰਦਾ, ਇਹਨਾਂ ਨੇ ਜਸਟ ਆਪਦਾ ਜਿਹੜਾ ਬਲੈਕ ਮਨੀ ਉਹ ਵਾਈਟ ਕਨਵਰਟ ਕਰਨਾ।
ਬਿਲਕੁਲ ਇਹ ਹਾਂ, ਬਿਲਕੁਲ ਸਹੀ ਗੱਲ ਹੈ। ਤਾਂ ਕਿਉਂਕਿ ਇਸ 'ਤੇ ਜਿਹੜਾ ਹੈਗਾ ਟੈਕਸਸ ਇੰਪੋਜ਼ ਨਹੀਂ ਹੁੰਦੇ, ਤਾਂ ਇਸ ਕਰਕੇ ਬਲੈਕ ਮਨੀ ਨੂੰ ਵਾਈਟ ਕਰਨਾ ਬੜਾ ਹੀ ਈਜ਼ੀ ਕੰਸੈਪਟ ਹੈ ਇਹ, ਤਾਂ ਉਹ ਆਰਾਮ ਨਾਲ ਇਹ ਚੀਜ਼ਾਂ ਕਰ ਪਾ ਰਹੇ ਆ ਸਰ।
ਹਾਂ, ਨਹੀਂ ਹੁੰਦਾ। ਹਾਂਜੀ, ਈਜ਼ੀ ਹੋ ਜਾਂਦਾ। ਹਾਂਜੀ
ਬਾਕੀ ਬਲੈਕ ਮਨੀ ਤੋਂ ਯਾਦ ਆਇਆ ਸਰ ਕਿ ਬਹੁਤ ਸਾਰੇ ਸਕੂਲ ਜਿਹੜੇ ਹੈਗੇ ਆ, ਉੱਥੇ ਖੁਦ ਜਿਹੜੇ ਟਰਸਟੀਜ਼ ਨੇ, ਉਹਨਾਂ ਦੇ ਕਰਪਟ ਪੋਲੀਟੀਸ਼ੀਅਨਸ ਕੀ ਹੈ ਕਿ ਮੈਂਬਰ ਨੇ ਸਰ।
ਹਾਂਜੀ
ਐਂਡ ਇਹ ਇੱਦਾਂ ਦੇ ਵੀ ਕੇਸਸ ਪਾਏ ਗਏ ਆ, ਈਵਨ ਕਿ ਬਹੁਤ ਜ਼ਿਆਦਾ ਕੇਸਸ ਨੇ। ਅਗਰ ਆਪਾਂ ਗਰਾਊਂਡ 'ਤੇ ਜਾ ਕੇ ਚੈੱਕ ਵੀ ਕਰੀਏ ਨਾ, ਤਾਂ ਬਹੁਤ ਸਾਰੇ ਕੇਸਸ ਇੱਦਾਂ ਦੇ ਆ ਕਿ ਰਾਈਟ ਟੂ ਐਜੂਕੇਸ਼ਨ ਐਕਟ ਦੇ ਅਕੋਰਡਿੰਗ ਸਰ, 2009 ਦੇ ਵਿੱਚ ਐਕਟ ਆਇਆ ਸੀ, ਉਹਦੇ ਅਕੋਰਡਿੰਗ ਕੋਈ ਵੀ ਜਿਹੜੀ ਸਕੂਲ ਮੈਨੇਜਮੈਂਟ ਕਮੇਟੀ ਆ, ਉਹਦੇ ਵਿੱਚ ਫੈਮਿਲੀ ਮੈਂਬਰ ਨਹੀਂ ਹੋਣਾ ਚਾਹੀਦਾ ਸਰ।
ਹਾਂਜੀ, ਤੇ ਆਪਾਂ ਦੇਖਦੇ ਹਾਂ family members ਹੀ ਹੁੰਦੇ ਆ।
But I have seen a lot of ਫੈਮਿਲੀ ਮੈਂਬਰਸ ਹੈਗੇ ਆ, ਈਵਨ ਉੱਥੇ ਉਹ ਸਕੂਲ ਦੇ ਅੰਦਰ ਰਹਿ ਵੀ ਰਹੇ ਆ, ਉਹਨੂੰ ਪਰਸਨਲੀ ਯੂਜ਼ ਕਰ ਰਹੇ ਆ। ਤਾਂ ਜੋ ਵੀ ਪ੍ਰੋਫਿਟ ਸਕੂਲ ਤੋਂ ਆਉਂਦਾ ਆਪਾਂ ਨੂੰ, ਉਹ ਬੱਚਿਆਂ ਦੀ ਵੈਲਫੇਅਰ ਦੇ ਲਈ ਹੀ ਯੂਜ਼ ਕਰਨਾ ਸਰ। ਆਪਾਂ ਉਹਨੂੰ ਆਪਦੇ ਪਰਸਨਲ ਯੂਜ਼ ਦੇ ਵਿੱਚ ਨਹੀਂ ਲੈ ਸਕਦੇ ਸਰ। ਤਾਂ ਇਹ ਵੀ ਇੱਕ ਕਰਪਟ ਪ੍ਰੈਕਟਿਸ ਆ ਜਿਹਨੂੰ ਖੁੱਲ੍ਹੇਆਮ ਜਿਹੜਾ ਹੈਗਾ ਚਲਾਇਆ ਜਾ ਰਿਹਾ।
ਹਾਂਜੀ ਸਰ, ਰਾਈਟ। ਤਾਂ ਆਪਾਂ ਦੇਖਦੇ ਹਾਂ ਜੀ, ਇਹਨਾਂ ਸਕੂਲਸ ਨੇ ਉਹ ਹਾਲ, ਆਪਾਂ ਇੱਕ ਐਗਜ਼ਾਮਪਲ ਲਈਏ ਵੀ ਜਿਹੜਾ BSNL ਕਿਸੇ ਟਾਈਮ ਦੇਖੋ ਤੁਸੀਂ ਘਰ ਘਰ ਵਿੱਚ ਯੂਜ਼ ਹੁੰਦਾ ਸੀ ਤੇ ਫਿਰ ਪ੍ਰਾਈਵੇਟ ਕੰਪਨੀ ਦੇ ਆਉਣ ਨਾਲ, ਜਿਵੇਂ BSNL ਅੱਜ ਕੱਲ੍ਹ ਦੇਖੋ ਤੁਸੀਂ ਵੀ ਬਹੁਤ ਡਾਊਨਫਾਲ 'ਚ ਹੈ, ਤਾਂ ਇਹਨਾਂ PrivateSchools ਨੇ ਉਹੀ ਪ੍ਰਾਈਵੇਟ ਗਵਰਨਮੈਂਟ ਸਕੂਲਸ ਨਾਲ ਕਰ ਦਿੱਤਾ ਇਹਨਾਂ ਨੇ।
ਬਿਲਕੁਲ ਸਹੀ ਗੱਲ ਹੈ। ਮੈਂ ਵੀ ਇਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝ ਸਕਦਾ ਕਿ ਪਹਿਲਾਂ ਇਹ ਕੰਪਨੀ ਜੋ ਗਵਰਨਮੈਂਟ ਹੁੰਦੀਆਂ ਸੀ, ਬੜੀਆਂ ਹੀ BSNL, MTNL ਬੜੀਆਂ ਵਧੀਆ ਹੁੰਦੀਆਂ ਸੀ, ਪਰ with the passage of time private ਕੰਪਨੀਆਂ ਨੇ ਇਹਨਾਂ ਨੂੰ ਦਬਾਇਆ, ਟੇਕ ਓਵਰ ਕਰ ਲਿਆ।
ਟੇਕ ਓਵਰ ਕਰ ਲਿਆ।
ਉਸੇ ਤਰ੍ਹਾਂ PrivateSchools ਨੇ ਗਵਰਨਮੈਂਟ ਸਕੂਲਸ ਦਾ ਹਾਲ ਕੀਤਾ ਹੋਇਆ ਸਰ। ਬਿਲਕੁਲ ਇਹ ਤੁਸੀਂ ਸਹੀ ਕਹਿ ਰਹੇ ਹੋ। ਕਿਤੇ ਨਾ ਕਿਤੇ ਬਹੁਤ ਜ਼ਿਆਦਾ ਜਿਹੜੇ ਲੂਪ ਹੋਲਸ ਨੇ, ਈਵਨ ਕਿ ਲੂਪ ਹੋਲਸ ਕਹਿਣਾ ਸਹੀ ਹੈ ਕਿ ਨਹੀਂ ਕਹਿਣਾ ਸਹੀ, I don't know, ਪਰ ਜਿਹੜੇ RTE act ਹੋ ਗਿਆ ਸਰ, ਰਾਈਟ ਇਨਫੋਰਮੇਸ਼ਨ ਐਕਟ ਹੋ ਗਿਆ, ਬੜੇ ਹੀ ਜਿਹੜੇ ਹੈਗੇ ਆ, ਮਤਲਬ ਕਿ ਰਿਸਟ੍ਰਿਕਸ਼ਨ ਅਪਲਾਈ ਕਰਦੇ ਨੇ ਉਹਨਾਂ ਨੂੰ, ਮਤਲਬ ਕਿ ਵਾਇਆ ਆਪਾਂ ਕਹਿ ਸਕਦੇ ਹਾਂ ਬਾਈਪਾਸ ਕਰਨਾ ਈਜ਼ੀ ਨਹੀਂ ਹੈ ਸਰ। ਬਟ ਕਿਤੇ ਨਾ ਕਿਤੇ ਉਹਨਾਂ ਦੀ ਇੰਪਲੀਮੈਂਟੇਸ਼ਨ ਸਹੀ ਨਹੀਂ ਹੋ ਪਾ ਰਹੀ ਇੰਡੀਆ ਦੇ ਅੰਦਰ।
ਇੰਪਲੀਮੈਂਟੇਸ਼ਨ ਨਹੀਂ ਹੋ ਰਹੀ ਸਰ, ਪਰ ਉਹ ਮਾਪੇ ਵੀ ਮਜਬੂਰ ਹੈ ਸਰ।
ਹਾਂ, lack of implementation ਕਰਕੇ
ਉਹ ਕਿਉਂ ਮਜਬੂਰ ਹੈ? ਉਹ ਗਵਰਨਮੈਂਟ ਸਕੂਲ 'ਚ ਭੇਜ ਨਹੀਂ ਸਕਦੇ, ਕਿਉਂਕਿ ਜਿਹੜੇ ਗਵਰਨਮੈਂਟ ਸਕੂਲਸ ਨੇ ਉਹ ਉਸ ਲੈਵਲ ਦੀ ਐਜੂਕੇਸ਼ਨ ਨਹੀਂ ਦੇ ਪਾ ਰਹੇ। ਤਾਂ ਫਿਰ ਮਜਬੂਰਨ ਬੱਚਿਆਂ ਨੂੰ ਆਪਣੇ ਬੱਚੇ ਉੱਥੇ ਪ੍ਰਾਈਵੇਟ ਸਕੂਲ 'ਚ ਮਾਪੇ ਭੇਜਦੇ ਨੇ। ਉਹ ਆਪਣਾ ਫਿਊਚਰ ਦੇਖਦੇ ਨੇ ਵੀ ਮੇਰੇ ਬੱਚਿਆਂ ਦਾ ਫਿਊਚਰ ਬਣ ਜੇ, ਤਾਂ ਉਹਨਾਂ ਨੂੰ ਸ਼ੋਸ਼ਣ ਹੋਣਾ ਪੈਂਦਾ ਹੈ। ਤਾਂ ਤੁਸੀਂ ਦੇਖੋ, ਲੱਖ ਲੱਖ ਫੀਸਾਂ ਹਨਾ, ਬਹੁਤ ਜ਼ਿਆਦਾ ਨੇ ਸਰ।
ਇੱਕ ਪੁਆਇੰਟ ਹੋਰ ਵੀ ਮੈਂ ਐਡ ਕਰਨਾ ਚਾਹੂੰਗਾ ਸਰ ਕਿ ਜਿਹੜਾ RTE act ਹੈ, ਇਹ ਕਹਿੰਦਾ ਕਿ ਤੁਸੀਂ ਆਪਣੇ ਜੋ ਵੀ ਸਕੂਲ ਓਪਨ ਕਰਦੇ ਹੋ, ਇਹ ਬੱਚਿਆਂ ਦੀ ਵੈਲਫੇਅਰ ਦੇ ਲਈ ਤਾਂ ਹੋਣਾ ਚਾਹੀਦਾ ਹੈ। ਜੋ ਪੈਸਾ ਆਊਗਾ ਉਹ ਬੱਚਿਆਂ ਦੇ ਲਈ ਹੀ ਯੂਜ਼ ਕਰਨਾ ਹੈ, ਪਰਸਨਲ ਯੂਜ਼ ਦੇ ਵਿੱਚ ਨਹੀਂ ਲੈਣਾ। ਈਵਨ ਕਿ ਇਹ ਵੀ ਕਹਿੰਦਾ ਕਿ ਜੋ ਵੀ ਸਕੂਲ ਓਪਨ ਹੋਣਗੇ, ਉਹ ਸਿਰਫ ਤੇ ਸਿਰਫ ਸੋਸ਼ਲ ਸਰਵਿਸ ਹੀ ਕਰਨਗੇ। ਸਮਾਜ ਸੇਵਾ ਦੇ ਲਈ ਹੀ ਸਕੂਲ ਓਪਨ ਹੋ ਸਕਦਾ। ਅਗਰ ਤੁਸੀਂ ਬਿਜ਼ਨਸ ਕਰਨਾ ਤਾਂ ਹੋਰ ਬਹੁਤ ਸਾਰੇ ਬਿਜ਼ਨਸ ਆ ਜਿਹੜੇ ਤੁਸੀਂ ਕਰ ਸਕਦੇ ਹੋ। ਸਕੂਲ ਨਾ ਓਪਨ ਕਰੋ ਅਗਰ ਤੁਸੀਂ ਬਿਜ਼ਨਸ ਕਰਨਾ ਤਾਂ, ਕਿਉਂਕਿ ਇਹਦੇ ਵਿੱਚ ਪ੍ਰੋਫਿਟੇਬਿਲਿਟੀ ਬਿਲਕੁਲ ਖਤਮ ਆ ਸਰ। ਬਟ ਤੁਸੀਂ ਦੇਖੋ ਕਿ ਇਹਦੇ ਵਿੱਚ ਹੀ ਤਾਂ ਪ੍ਰੋਫਿਟੇਬਿਲਿਟੀ ਇੱਕ ਸਕੂਲ ਛੋਟੇ ਜਿਹੇ ਲੈਵਲ ਤੋਂ ਸ਼ੁਰੂ ਹੋ ਕੇ ਬਹੁਤ ਵੱਡੇ ਲੈਵਲ ਤੇ ਦਿਨਾਂ ਦੇ ਵਿੱਚ ਹੀ ਚਲਾ ਜਾਂਦਾ।
ਹਾਂਜੀ ਹਾਂਜੀ ਦੇਖ ਹੀ ਰਹੇ ਹਾਂ ਆਪਾਂ।
ਤਾਂ ਇਹ ਤੋਂ ਪਤਾ ਲੱਗਦਾ ਕਿ ਇਹ ਸਾਰਾ ਪੈਸਾ ਕਮਾਇਆ ਜਾ ਰਿਹਾ। ਈਵਨ ਕਿ ਜੋ ਵੀ ਜ਼ਮੀਨ ਪ੍ਰਾਈਵੇਟ ਸਕੂਲ ਲੈਂਦੇ ਹੈਗੇ ਆ, ਟਰਸਟ ਦੇ ਨਾਂ ਦੇ ਉੱਤੇ ਖਰੀਦਦੇ ਆ, ਉਹ ਕਿਤੇ ਨਾ ਕਿਤੇ ਇਹ ਆਪਦੇ ਹੀ ਮੈਂਬਰਸ ਨੂੰ ਵੇਚ ਕੇ, ਉਹਨੂੰ ਵੀ ਬਾਈਪਾਸ ਕਰਕੇ ਪਰਸਨਲ ਹੋਲਡਿੰਗ ਦੇ ਅੰਦਰ ਲੈ ਲੈਂਦੇ ਆ। ਮੋਰ ਓਵਰ ਸਰ, ਇੱਕ CSR ਦਾ ਕਨਸੈਪਟ ਹੁੰਦਾ, ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਿਟੀ।
CSR sir, ਮਾੜਾ ਡਿਟੇਲ ਚ।
CSR ਦਾ ਮਤਲਬ ਸਰ ਇਹ ਹੁੰਦਾ ਕਿ ਜੋ ਵੀ ਕੰਪਨੀਆਂ ਨੇ, ਬਿਗ ਕੰਪਨੀਆਂ ਨੇ, ਜਿਨ੍ਹਾਂ ਦਾ ਮਤਲਬ ਕਿ ਪ੍ਰੋਫਿਟੇਬਿਲਿਟੀ ਬਹੁਤ ਜ਼ਿਆਦਾ ਆ, ਉਹਨਾਂ ਨੂੰ ਆਪਣੀ ਪ੍ਰੋਫਿਟ ਦੇ ਵਿੱਚੋਂ 2% ਜਿਹੜਾ ਹੈਗਾ ਪ੍ਰੋਫਿਟ ਦਾ, ਉਹ ਸੋਸ਼ਲ ਵੈਲਫੇਅਰ ਦੇ ਲਈ ਯੂਜ਼ ਕਰਨਾ ਹੁੰਦਾ ਸਰ। ਜਿੰਨੀਆਂ ਕੰਪਨੀਆਂ ਦਾ ਮਾਰਕੀਟ ਕੈਪੀਟਲਾਈਜੇਸ਼ਨ 1000 ਕਰੋੜ ਤੋਂ ਜ਼ਿਆਦਾ ਦੀ ਹੈ, ਉਹਨਾਂ ਨੂੰ CSR ਦੇਣਾ ਪੈਂਦਾ। ਤਾਂ ਜਿਹੜੇ PrivateSchools ਨੇ, ਇਹ ਕੰਪਨੀਆਂ ਦੇ ਨਾਲ ਟਾਈ ਅਪ ਕਰ ਲੈਂਦੇ ਆ।
ਅੰਡਰ ਦੀ ਟੇਬਲ ਕਿ ਤੁਸੀਂ CSR ਸਾਨੂੰ ਜਿਹੜਾ ਦੇ ਸਕਦੇ ਹੋ 2% ਐਂਡ ਅਸੀਂ ਆਪਣਾ ਕੱਟ ਰੱਖ ਕੇ ਬਾਕੀ ਪੈਸਾ ਤੁਹਾਨੂੰ ਵਾਪਸ ਕਰ ਦਿਆਂਗੇ। ਇਸ ਤਰੀਕੇ ਨਾਲ ਜੋ ਕੰਪਨੀ ਹੈ, ਉਹਨੂੰ ਪੈਸਾ ਵੀ ਵਾਪਸ ਆ ਜਾਂਦਾ ਤੇ ਉਹ ਵੀ ਪੈਸਾ ਜਿਹੜਾ ਹੈਗਾ ਕਮਾ ਲੈਂਦੇ ਆ PrivateSchools. ਤਾਂ ਇਹ ਵੀ ਇੱਕ ਤਰ੍ਹਾਂ ਦਾ ਬਹੁਤ ਵੱਡਾ ਇੱਕ ਜੁਮਲਾ ਸਰ, ਜੋ PrivateSchools
ਕਰਦੇ ਆ। ਉਹ ਦੇਖੋ ਸਰ, ਉਹਨਾਂ ਨੇ ਜਾਲ ਬਣਾ ਰੱਖਿਆ, ਉਹਨਾਂ ਨੇ ਪੈਸਾ ਬਾਹਰ ਜਾਣ ਹੀ ਨਹੀਂ ਦੇਣਾ। ਬੁੱਕਸ ਵੀ ਕਹਿੰਦੇ ਸਾਥੋਂ ਲਓ, ਹਨਾ, ਹਰ ਸਾਲ ਮਾੜਾ ਡਰੈਸ ਦਾ ਕਲਰ ਚੇਂਜ ਕਰ ਦਿੰਦੇ ਨੇ। ਮਾਪੇ ਮਜਬੂਰ ਹੈ, ਉਹਨਾਂ ਨੂੰ ਉੱਥੋਂ ਹੀ ਲੈਣਾ ਪੈਂਦਾ ਹੈ। ਜਿਹੜੀਆਂ ਬੁੱਕਸ 2-2 ਹਜ਼ਾਰ ਤੁਸੀਂ ਦੇਖਦੇ ਹੋ ਮਾਰਕੀਟ 'ਚ ਹੈ ਅਵੇਲੇਬਲ ਨੇ, NCERT ਦੀਆਂ ਬੁੱਕਸ ਲਵਾਈਆਂ ਹੀ ਨਹੀਂ ਜਾਂਦੀਆਂ ਤੇ ਫਿਰ ਉਹਨਾਂ ਨੂੰ ਮਜਬੂਰ ਹੋਣਾ ਪੈਂਦਾ 8-8 10 ਹਜ਼ਾਰ ਜਿਹੜੇ ਪ੍ਰਾਈਵੇਟ ਪਬਲਿਸ਼ਰਸ ਨੇ।
NCERT books ਨੇ ਸਰ, ਬਹੁਤ ਚੀਪ ਨੇ, ਬਹੁਤ ਸਸਤੀਆਂ ਨੇ, ਪਰ ਉਹ ਲਗਵਾਈਆਂ ਨਹੀਂ ਜਾਂਦੀਆਂ।
ਬਿਲਕੁਲ ਸਹੀ ਹੈ ਸਰ।
ਕੀ ਕਰਵਾਇਆ ਜਾਂਦਾ? ਕਿਸੇ ਪ੍ਰਾਈਵੇਟ ਪਬਲੀਕੇਸ਼ਨ ਦੀ ਬੁੱਕ ਲਗਵਾਈ ਜਾਂਦੀ ਹੈ ਐਂਡ ਇੱਕ ਪਾਰਟਿਕੂਲਰ ਵੈਂਡਰ, ਜੋ ਵੀ ਇੱਕ ਖਾਸ ਜਿਹੜੀ ਸ਼ਾਪ ਹੈ, ਦੁਕਾਨ ਹੈ ਮੰਡੀ ਦੇ ਅੰਦਰ, ਉਸ ਤੋਂ ਹੀ ਖਰੀਦਣ ਦੇ ਲਈ ਕਿਹਾ ਜਾਂਦਾ, ਕਿਉਂਕਿ ਉਹਨਾਂ ਦੇ ਨਾਲ ਕਮਿਸ਼ਨ ਹੁੰਦਾ।
ਕਮਿਸ਼ਨ ਹੁੰਦਾ, ਬਿਲਕੁਲ ਜੀ।
ਅਗਰ ਕੋਈ ਸਕੂਲ ਇਦੋਂ ਵੀ ਵੱਡੇ ਲੈਵਲ ਤੇ ਕਮਾਈ ਕਰ ਰਿਹਾ ਤਾਂ ਉਹ ਕੀ ਕਰਦਾ ਹੈ? ਇੱਕ ਸਕੂਲ ਮੈਨੇਜਮੈਂਟ ਕਮੇਟੀ ਹੋ ਗਈ, ਇੱਕ ਇਹਨਾਂ ਦੀ ਪ੍ਰਾਈਵੇਟ ਕੰਪਨੀ ਹੋ ਗਈ, ਇੱਕ ਸਕੂਲ ਹੋ ਗਿਆ, ਤਿੰਨ ਚੀਜ਼ਾਂ ਹੋਈਆਂ ਇਹ। ਤਾਂ ਜਿਹੜੀਆਂ ਸਕੂਲ ਦੀ ਜੋ ਵੀ ਸਟੇਸ਼ਨਰੀ ਹੈ, ਕੰਪਿਊਟਰਸ ਨੇ ਜਾਂ ਆਪਾਂ ਕਹਿ ਸਕਦੇ ਹਾਂ ਲਾਇਬ੍ਰੇਰੀ ਦਾ ਸਮਾਨ ਹੈ, ਲੈਬ ਦਾ ਸਮਾਨ ਹੈ, ਕੁਝ ਵੀ ਹੈ, ਐਨੀਥਿੰਗ, ਬੁੱਕਸ ਨੇ ਜਾਂ ਨੋਟਬੁੱਕਸ ਨੇ, ਕੁਝ ਵੀ ਇੱਕ ਉਸ ਪਾਰਟਿਕੂਲਰ ਕੰਪਨੀ ਤੋਂ ਹੀ ਲਿਆ ਜਾਂਦਾ। ਤਾਂ ਸਕੂਲ ਦਾ ਪ੍ਰੋਫਿਟ ਵਧੇ ਨਾ ਵਧੇ, ਜੋ ਇਹ ਕੰਪਨੀ ਚਲਾ ਰਿਹਾ ਹੈ ਸਕੂਲ, ਉਹ ਕੰਪਨੀ ਰਾਤੋਂ ਰਾਤ ਪ੍ਰੋਫਿਟੇਬਿਲਿਟੀ ਦੇ ਵਿੱਚ ਆ ਜਾਂਦੀ ਫੁੱਲ ਪ੍ਰੋਫਿਟ ਉਹ ਕਮਾਉਂਦੇ ਆ।
ਆ ਜਾਂਦੀ ਹੈ, ਹਾਂਜੀ।
ਤਾਂ ਇਹ ਵੀ ਇੱਕ ਤਰ੍ਹਾਂ ਦਾ ਜਿਹੜਾ ਜੁਮਲਾ ਹੈ, ਇਹ ਜਿਹੜੇ ਪ੍ਰਾਈਵੇਟ ਸਕੂਲ ਆ ਓਪਨਲੀ ਕਰ ਰਹੇ ਆ।
ਹਾਂਜੀ, ਓਪਨਲੀ ਕਰ ਰਹੇ, ਸਹੀ ਹੈ ਸਰ।
ਤਾਂ ਅੱਜ ਦੇ ਇਸ ਪੋਡਕਾਸਟ ਦੇ ਵਿੱਚ ਆਪਾਂ ਇਹ ਵੀ ਦੱਸਣਾ ਕਿ ਜਿਹੜੇ ਟੀਚਰਸ ਨੇ, ਉਹ ਵੀ ਇਸ ਚੀਜ਼ ਨਾਲ ਇਫੈਕਟ ਹੋ ਰਹੇ ਆ। ਜਿਵੇਂ ਬਹੁਤ ਸਾਰੇ ਟੀਚਰਸ ਨੇ, ਉਹਨਾਂ ਦੇ ATM ਵਗੈਰਾ, ਚੈੱਕ ਬੁੱਕ ਵਗੈਰਾ ਰੱਖ ਲਈ ਜਾਂਦੀ ਹੈ।
ਰੱਖ ਲਈ ਜਾਂਦੀਆਂ ਸਰ। ਉਹਨਾਂ ਨੂੰ ਮਤਲਬ ਔਨ ਪੇਪਰ ਦਿਖਾਇਆ ਜਾਂਦਾ ਵੀ ਇੰਨੀ ਪੇ ਲੈ ਰਿਹਾ, ਪਰ ਉਹ ਕੀ ਵਾਪਸ ਸਕੂਲ ਉਹਨਾਂ ਤੋਂ ਵਾਪਸ ਲੈ ਲੈਂਦਾ।
ਵਾਪਸ ਲੈ ਲੈਂਦਾ। ਇਹ ਵੀ ਇੱਕ ਬਹੁਤ ਵੱਡਾ ਜਿਹੜਾ ਹੈਗਾ ਕਰਪਟ ਪ੍ਰੈਕਟਿਸ ਹੈ ਸਰ, ਜਿੱਥੇ ਬੱਚਿਆਂ ਨੂੰ ਡੀਫੋਰੈਸਟੇਸ਼ਨ ਸਿਖਾਈ ਜਾਂਦੀ ਆ, ਜਿੱਥੇ ਓਨੈਸਟੀ ਸਿਖਾਈ ਜਾਂਦੀ ਆ, ਲਾਇਲਟੀ ਸਿਖਾਈ ਜਾਂਦੀ ਆ, ਇਕੁਐਲਿਟੀ ਸਿਖਾਈ ਜਾਂਦੀ ਹੈ, ਉਹ ਖੁਦ ਸਕੂਲ ਬਹੁਤ ਜ਼ਿਆਦਾ ਇਨਇਕੁਐਲਿਟੀ ਦੇ ਵਿੱਚ ਵਿਸ਼ਵਾਸ ਕਰ ਰਿਹਾ ਹੈ, ਫਰਾਡ ਕਰ ਰਿਹਾ ਹੈ, ਪੇਰੈਂਟਸ ਨੂੰ ਐਕਸਪਲੋਇਟ ਕਰ ਰਿਹਾ ਹੈ।
ਨਹੀਂ ਇੰਪਲੀਮੈਂਟ ਕਰਦਾ।
ਐਂਡ ਜਿੱਥੇ ਕਿ NCERT books ਲਗਵਾਈਆਂ ਜਾ ਸਕਦੀਆਂ, ਉੱਥੇ ਬਹੁਤ ਸਾਰੀਆਂ ਬੁੱਕਸ ਜਿਹੜੀਆਂ ਹੈਗੀਆਂ ਪ੍ਰਾਈਵੇਟ ਪਬਲੀਕੇਸ਼ਨਸ ਤੋਂ ਲਗਵਾਈਆਂ ਜਾਂਦੀਆਂ, ਐਂਡ ਇਸ ਦੇ ਪਿੱਛੇ ਕਿੰਨੇ ਦਰਖਤ ਕੱਟੇ ਜਾਂਦੇ ਹੋਣਗੇ ਸਰ।
ਬਿਲਕੁਲ, ਹੁਣ ਤੁਸੀਂ ਦੇਖੋ ਵੀ ਆਪਾਂ ਕਹਿੰਦੇ ਆ ਵੀ ਕਿਉਂ ਨਹੀਂ, ਹਨਾ, ਇਹ ਜਿਹੜੀਆਂ ਬੁੱਕਸ ਨੇ ਜੀ, ਇਹ ਦਰਖਤ ਤੋਂ ਬਣਦੀਆਂ। ਆਪਣੇ ਸਰੋਤਿਆਂ ਲਈ, ਬਹੁਤਿਆਂ ਨੂੰ ਸ਼ਾਇਦ ਇਹ ਚੀਜ਼ ਦੀ ਨੌਲੇਜ ਨਾ ਹੋਵੇ, ਜਿੰਨੇ ਕੋਈ ਆਪਾਂ ਪੇਜ ਇੱਕ ਕਰ ਲੈਂਦੇ ਆ ਤਾਂ ਇਹ ਸਮਝ ਲਓ ਵੀ ਉਹ ਦਰਖਤ ਨੂੰ ਵੱਢ ਕੇ ਹੀ ਬਣਾਇਆ ਗਿਆ। ਤਾਂ ਤੁਸੀਂ ਜੇ ਜਿੰਨੀਆਂ ਔਰ ਇਹ ਸ਼ਾਇਦ ਉਹ ਵੀ ਚੀਜ਼ ਹੈਗੀ ਆ ਵੀ ਆਪਾਂ ਕਹਿੰਦੇ ਆ ਬੱਚਿਆਂ ਨੂੰ ਟੈਬ ਕਹੇ ਗਏ ਔਰ ਇਹ ਚੀਜ਼ ਹੈ ਵਧੀਆ, ਪਰ ਉਹ ਇੰਪਲੀਮੈਂਟ ਨਹੀਂ ਹੋਈ। ਆਪਾਂ ਦੇਖਿਆ ਕਈ ਸਕੂਲਾਂ ਦੇ ਟੈਬ ਲਵਾਏ ਗਏ ਆ, ਆਪਣੇ ਏਰੀਆ ਦੇ ਵਿੱਚ ਆਸੇ-ਪਾਸੇ ਐਗਜ਼ਾਮਪਲ ਹੈ, ਤਾਂ ਉਹ ਇੰਨੇ ਕਾਮਯਾਬ ਨਹੀਂ ਹੋ ਸਕੇ ਸਰ, ਕਿਉਂਕਿ ਉਹਨਾਂ ਦੀ ਇੰਪਲੀਮੈਂਟੇਸ਼ਨ ਗਲਤ ਸੀ, ਵਰਨਾ ਬੁੱਕਸ ਦਾ ਕਨਸੈਪਟ ਤਾਂ ਖਤਮ ਵੀ ਹੋ ਸਕਦਾ ਹੈ।
ਖਤਮ। ਹਾਂਜੀ, ਬਿਲਕੁਲ ਸਹੀ ਗੱਲ ਹੈ। ਐਕਚੁਅਲੀ ਇਹਦੇ ਵਿੱਚ ਵੀ ਇੱਕ ਲੂਪ ਹੋਲ ਆ ਸਰ। ਅਗਰ ਪਿੱਛੇ ਜੇ ਕਰੋਨਾ ਟਾਈਮ ਬਹੁਤ ਸਾਰੇ ਸਕੂਲਸ ਨੇ ਇਹ ਜੋ ਟੈਬਸ ਵਗੈਰਾ ਵੰਡੀਆਂ ਸੀ ਐਂਡ ਉਹਦੇ ਵਿੱਚ ਵੀ ਬੱਚਿਆਂ ਨੂੰ ਫੋਰਸ ਕੀਤਾ ਗਿਆ ਉਹ ਪਾਰਟਿਕੂਲਰ ਟੈਬ ਲੈਣ ਵਾਸਤੇ। ਉਹਦੇ ਵਿੱਚ ਵੀ ਇੱਕ ਮੋਟੀ ਕਮਾਈ ਜਿਹੜੀ ਹੈਗੀ ਇਹਨਾਂ ਕੀਤੀ।
ਉਹਦੇ 'ਚ ਇਹ ਸਕੂਲ ਨੇ ਕਰੀ। ਸਹੀ ਹੈ, ਸਹੀ ਸਰ।
ਇਹਨਾਂ ਨੇ ਉਹ ਵੀ ਇੱਕ ਦੇਖਿਆ ਗਿਆ। ਸੋ ਸਰ, ਇੱਥੇ ਇੱਕ ਪੁਆਇੰਟ ਐਡ ਕਰ ਸਕਦੇ ਹਾਂ ਆਪਾਂ ਕਿ ਜਿਹੜਾ ਰਾਈਟ ਟੂ ਐਜੂਕੇਸ਼ਨ ਐਕਟ ਹੈ, 2009 ਦੇ ਵਿੱਚ ਆਇਆ ਸੀ, ਇਹਦੇ ਵਿੱਚ ਤੁਸੀਂ ਨਾਨ ਪ੍ਰੋਫਿਟ ਜਿਹੜੀ ਸੁਸਾਇਟੀ ਹੈ, ਟਰਸਟ ਹੈ, ਉਹ ਖੋਲ ਕੇ ਤੁਸੀਂ ਸਕੂਲ ਨੂੰ ਓਪਨ ਕਰ ਸਕਦੇ ਹੋ, ਐਫੀਲੀਏਸ਼ਨ ਜਿਹੜੀ ਸੀਬੀਐਸਈ ਤੋਂ ਲੈ ਸਕਦੇ ਹੋ।
ਕੀ ਦੇਖਾਂਗੇ? ਟਰਸਟ ਬਣਾ ਸਕਦੇ।
ਮੋਰਓਵਰ, ਤੁਸੀਂ ਇੱਕ ਆਪਣਾ ਕੰਪਨੀਜ਼ ਐਕਟ ਹੈ 2013, ਉਹਦੇ ਤਹਿਤ ਤੁਸੀਂ ਇੱਕ ਨਾਨ ਪ੍ਰੋਫਿਟ ਐਂਟੀਟੀ ਖੋਲ ਸਕਦੇ ਹੋ ਸਰ। ਸੋ ਜੋ ਜਿਸ ਵੀ ਤਰੀਕੇ ਨਾਲ ਤੁਸੀਂ ਪ੍ਰਾਈਵੇਟ ਸਕੂਲ ਖੋਲਦੇ ਹੋ, ਉਹ ਖੁੱਲੂਗਾ ਨਾਨ ਪ੍ਰੋਫਿਟ ਹੀ, ਮਤਲਬ ਤੁਸੀਂ ਪੈਸਾ ਕਮਾ ਨਹੀਂ ਸਕਦੇ, ਇਹ ਲਾਅ ਦੇ ਅੰਦਰ ਹੈ। ਪਰ ਫਿਰ ਵੀ ਤੁਸੀਂ ਦੇਖੋ ਕਿੰਨਾ ਜ਼ਿਆਦਾ ਪੈਸਾ PrivateSchools ਕਮਾ ਰਹੇ ਆ।
PrivateSchools ਦਾ ਸਰ ਕਰਦੇ ਸ਼ੋਸ਼ਣ ਹੈ। ਬਿਲਕੁਲ, ਪੈਸਾ ਹਾਂਜੀ ਹਾਂਜੀ
ਬਹੁਤ ਜ਼ਿਆਦਾ ਸ਼ੋਸ਼ਣ ਕਰ ਰਹੇ ਆ। ਬਿਲਕੁਲ। ਇਸ ਤੋਂ ਇਲਾਵਾ ਸਰ, ਅਗਰ ਆਪਾਂ ਗੱਲ ਕਰੀਏ ਤਾਂ ਸਕੂਲ ਮੈਨੇਜਮੈਂਟ ਕਮੇਟੀ ਦੀ ਇੱਕ ਗੱਲ ਕਰ ਸਕਦੇ ਹਾਂ ਆਪਾਂ। ਉਹਦੇ ਵਿੱਚ ਕੀ ਹੁੰਦਾ ਹੈ ਕਿ ਸਕੂਲ ਮੈਨੇਜਮੈਂਟ ਕਮੇਟੀ ਦੇ ਅੰਦਰ ਦੋ ਮੈਂਬਰ ਸੀਬੀਐਸਈ ਦੇ ਹੁੰਦੇ ਆ ਸਰ, ਬਾਕੀ ਪੇਰੈਂਟਸ ਜਿਹੜੇ ਹੁੰਦੇ ਆ ਉਹ ਮੈਂਬਰ ਹੁੰਦੇ ਆ ਜਿਨ੍ਹਾਂ ਦੇ ਬੱਚੇ ਸਕੂਲ ਦੇ ਵਿੱਚ ਪੜ੍ਹਦੇ ਆ, ਤੇ ਜੋ ਉਸ ਸਕੂਲ ਨੂੰ ਚਲਾ ਰਹੇ ਆ ਉਹ ਮੈਂਬਰ ਹੁੰਦੇ ਆ। ਤਾਂ ਇਹ ਸਿਸਟਮ ਹੈ ਜੋ ਲਾਅ ਦੇ ਅਕੋਰਡਿੰਗ ਹੈਗਾ, ਪਰ ਕੀ ਹੈਗਾ ਕਿ ਸਕੂਲ ਮੈਨੇਜਮੈਂਟ ਕਮੇਟੀ ਦੇ ਅੰਦਰ ਸਾਰੇ ਹੀ ਫੈਮਿਲੀ ਮੈਂਬਰ, ਰਿਲੇਟਿਵਸ ਹੁੰਦੇ ਆ। ਕਿਸੇ ਨੂੰ ਵੀ ਨਹੀਂ ਜਿਹੜਾ ਹੈਗਾ ਰੱਖਿਆ ਜਾਂਦਾ ਉਹਦੇ ਵਿੱਚ ਤੇ ਨਾ ਹੀ ਕਿਸੇ ਪੇਰੈਂਟਸ ਨੂੰ ਪੁੱਛਿਆ ਜਾਂਦਾ।
ਸਹੀ ਹੈ ਸਰ।
ਤੁਸੀਂ ਦੱਸੋ, ਕਿੰਨੇ ਕੁ ਪੇਰੈਂਟਸ ਤੋਂ ਸਲਾਹ ਲਈ ਜਾਂਦੀ ਹੈ ਕਿ ਸਕੂਲ ਦੇ ਵਿੱਚ ਆਹ ਚੀਜ਼ਾਂ ਨਵੀਆਂ ਕੀਤੀਆਂ ਜਾ ਰਹੀਆਂ ਜਾਂ ਆਹ ਫੀਸ ਵਧਾਈ ਜਾਂਦੀ ਹੈ ਜਾਂ ਸਕੂਲ ਦੀ ਵਰਦੀ ਦੀ ਕਲਰ ਚੇਂਜ ਕੀਤਾ ਜਾ ਰਿਹਾ ਹੈ?
ਨਹੀਂ ਨਹੀਂ ਸਰ, ਉਹ ਤਾਂ ਪੇਰੈਂਟਸ ਨੂੰ ਤਾਂ ਪਤਾ ਹੀ ਉਦੋਂ ਲੱਗਦਾ ਜਦੋਂ ਫੀਸ ਭਰਨ ਜਾਂਦਾ ਹੈ, ਤਾਂ ਉਦੋਂ ਇਹ ਚੀਜ਼ਾਂ ਦਾ ਹੁੰਦਾ ਵੀ ਅੱਜ ਇਹ ਵੀ ਚੀਜ਼ ਨਵੀਂ ਚੇਂਜ ਹੋ ਗਈ।
ਕੁਝ ਵੀ ਡਿਸਕਸ ਪੇਰੈਂਟਸ ਨਾਲ ਨਹੀਂ ਕੀਤਾ
ਤਾਂ ਸਕੂਲ ਬੇਸਿਕਲੀ ਸਰ ਆਪਦੇ ਪ੍ਰੋਫਿਟ ਵਾਸਤੇ ਹੀ ਬਣੇ ਆ। ਤਾਂ ਇੱਕ ਤਰ੍ਹਾਂ ਦਾ ਦੇਖੋ ਵੀ ਜਿੰਨੇ ਤਾਂ ਹੀ ਪੋਲੀਟੀਸ਼ੀਅਨਸ ਨੇ, ਜਿੰਨੇ ਪੋਲੀਟੀਸ਼ੀਅਨਸ ਨੇ ਉਹ ਸਾਰੇ ਸਕੂਲ ਦੇ ਵਿੱਚ ਸਕੂਲ ਓਪਨ ਕਰਦੇ ਨੇ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਹੈ ਈਜ਼ੀ ਹੈ ਨਾ, ਤਾਂ ਇਹ ਆਪਦੇ ਬਲੈਕ ਮਨੀ ਨੂੰ ਵਾਈਟ ਕਨਵਰਟ ਕਰਦੇ ਨੇ।
ਬਿਲਕੁਲ ਸਹੀ ਹੈ ਸਰ। ਬਹੁਤ ਸਾਰੇ ਮਿਸਲੇਨੀਅਸ ਚਾਰਜ ਨੇ ਸਰ ਜਿਹੜੇ ਪੇਰੈਂਟਸ ਨੂੰ ਪਤਾ ਨਹੀਂ ਲੱਗਦੇ ਕਿ ਕਿਸ ਚੀਜ਼ ਦਾ ਚਾਰਜ ਲਿਆ ਜਾ ਰਿਹਾ।
ਹਾਂਜੀ ਹਾਂਜੀ ਹਿਡਨ ਚਾਰਜ।
ਐਂਡ ਇੰਨਾ ਕੁ ਜ਼ਿਆਦਾ ਮਤਲਬ ਜਿਹੜਾ ਹੈਗਾ ਫੋਰਸ ਕੀਤਾ ਜਾਂਦਾ ਹੈ ਕਿ ਇੰਟੀਮੀਡੇਸ਼ਨ ਫੀਲ ਕਰਦੇ ਆ ਪੇਰੈਂਟਸ, ਉਹ ਪੁੱਛਣ ਦੀ ਵੀ ਤਾਕਤ ਨਹੀਂ ਰੱਖਦੇ ਸਕੂਲ ਮੈਨੇਜਮੈਂਟ ਤੋਂ ਕਿ ਕਿਸ ਚੀਜ਼ ਦੇ ਚਾਰਜਸ ਜਿਹੜੇ ਸਾਡੇ ਤੇ ਇੰਪੋਜ਼ ਕੀਤੇ ਜਾ ਰਹੇ ਆ। ਤਾਂ ਇਹ ਚੀਜ਼ ਵੀ ਬੜਾ ਖੁੱਲ੍ਹ ਕੇ ਕੀਤੀ ਜਾਂਦੀ ਆ। ਮੋਰ ਓਵਰ, ਜੇ ਆਪਾਂ ਗੱਲ ਕਰੀਏ ਕਿ ਕੁਝ ਲਾਇਬ੍ਰੇਰੀ ਦੇ ਚਾਰਜਸ ਵਗੈਰਾ ਵੀ ਲਏ ਜਾਂਦੇ ਆ, ਬਿਲਡਿੰਗ ਫੰਡ ਵਗੈਰਾ ਵੀ ਲਿਆ ਜਾਂਦਾ And lab charges, computer charges, ਪਤਾ ਨਹੀਂ ਕੀ ਕੁਝ ਲਿਆ ਜਾਂਦਾ ਸਰ।
ਲੈਂਦੇ ਆ ਜੀ, ਲੈਂਦੇ ਆ। ਹਾਂਜੀ ਹਾਂਜੀ ਬਹੁਤ ਸਾਰੇ ਚਾਰਜ।
ਹਾਂ, ਤਾਂ ਉਹ ਜਿਹੜੀ ਲਾਇਬ੍ਰੇਰੀ ਚਾਰਜ ਲਿਆ ਜਾਂਦਾ, ਉਹਦੇ ਵਿੱਚ ਸੇਮ ਹੀ ਬੁੱਕਸ ਨੇ ਸਰ, ਤਾਂ ਉਹ 10-10 ਸਾਲ ਬੁੱਕਸ ਨਹੀਂ ਚੇਂਜ ਹੁੰਦੀਆਂ, ਪਰ ਇਹ ਲਾਇਬ੍ਰੇਰੀ ਦੇ ਚਾਰਜ ਹਰ ਸਾਲ ਇਹ ਵੀ ਇੱਕ ਜਿਹੜੀ ਹੈਗੀ ਆ ਕਰਪਟ ਪ੍ਰੈਕਟਿਸ ਹੈ ਜਿਹੜੀ ਆਪਣੇ ਸਰੋਤਿਆਂ ਨੂੰ ਪਤਾ ਹੋਣੀ ਚਾਹੀਦੀ ਹੈ ਕਿ ਚੱਲ ਕੀ ਰਿਹਾ ਹੈ।
ਹਰ ਸਾਲ ਵਧਾਉਂਦੇ ਆ, ਹਾਂ, ਇਹ 'ਚ
ਇਹ ਆਪਾਂ ਕਿਉਂ ਦੱਸ ਰਹੇ ਹਾਂ ਸਰ? ਇਸ ਕਰਕੇ ਦੱਸ ਰਹੇ ਹਾਂ ਕਿ ਜਦੋਂ ਵੀ ਪੀਟੀਐਮ ਹੁੰਦੀ ਆ ਤਾਂ ਤੁਸੀਂ ਅੱਖ ਚੱਕ ਪਾ ਕੇ ਆਪਦੇ ਸਕੂਲ ਮੈਨੇਜਮੈਂਟ ਕਮੇਟੀ ਦੇ ਡਾਇਰੈਕਟਰ ਦੇ, ਜੋ ਵੀ ਸਕੂਲ ਰਨ ਕਰ ਰਿਹਾ, ਉਹਨਾਂ ਨੂੰ ਕਹਿ ਸਕੋ, ਪੁੱਛੋ ਉਹਨਾਂ ਨੂੰ, ਸਵਾਲ ਕਰੋ ਉਹਨਾਂ ਨੂੰ ਕਿ ਇਹ ਚੀਜ਼ਾਂ ਤਾਂ ਨਹੀਂ ਹੋ ਰਹੀਆਂ ਕਿਤੇ ਸਕੂਲ ਦੇ ਵਿੱਚ, ਕਿ ਤੁਸੀਂ ਆਪਣਾ ਹਾਰਡ ਅਰਨਡ ਮਨੀ ਆਪਦੇ ਬੱਚੇ ਨੂੰ ਕੁਆਲਿਟੀ ਐਜੂਕੇਸ਼ਨ ਤੇ ਲਾ ਰਹੇ ਹੋ, ਕਿਤੇ ਉਹ ਐਕਸਪਲੋਇਟੇਸ਼ਨ ਦੇ ਵਿੱਚ ਤਾਂ ਨਹੀਂ ਜਾ ਰਹੀ?
ਹਾਂਜੀ।
ਸੋ ਇਹ ਵੀ ਇੱਕ ਤਰ੍ਹਾਂ ਦੀ ਐਕਸਪਲੋਇਟੇਸ਼ਨ ਆ ਸਰ, ਜਿਹੜੀ ਆਪਾਂ ਦੇਖਦੇ ਹੀ ਹਾਂ।
ਹਾਂ, ਬਹੁਤ ਚਾਰਜੇਸ ਲੈਂਦੇ ਆ ਸਰ ਸਕੂਲ। ਸਕੂਲ ਨੇ ਬਹੁਤ ਬਹਾਨੇ ਲੱਭ ਲੈਂਦੇ ਆ। ਉਹਨਾਂ ਨੇ ਤਾਂ ਮਤਲਬ ਫੀਸ ਵਧਾਉਣ ਦੇ ਮਤਲਬ ਕਾਰਨ ਹੁੰਦੇ, ਉਹਦੇ ਵਿੱਚ ਇਹੀ ਸਾਰੇ ਮਿਸਲੇਨੀਅਸ ਚਾਰਜੇਸ ਐਡ ਕਰਦੇ ਆ, ਆਪਣੇ ਆਪ ਚੀਜ਼ਾਂ ਐਡ ਕਰੀ ਜਾਂਦੇ ਆ। ਬਹੁਤ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਕਿ ਪੇਰੈਂਟਸ ਨੂੰ ਪਤਾ ਵੀ ਨਹੀਂ ਹੁੰਦੀਆਂ, ਪਰ ਉਹ ਮਤਲਬ ਮਜਬੂਰ ਹੈ। ਹੁਣ ਉਹ ਸਰਕਾਰੀ ਸਕੂਲ 'ਚ ਭੇਜ ਨਹੀਂ ਸਕਦੇ ਜੀ, ਐਜੂਕੇਸ਼ਨ ਉਸ ਲੈਵਲ ਦੀ ਨਹੀਂ ਹੈਗੀ, ਤਾਂ ਪੇਰੈਂਟਸ ਮਜਬੂਰ ਹੈ। ਆਪਾਂ ਇਹ ਕਹਿ ਸਕਦੇ ਹਾਂ, ਜੇ ਸਰਕਾਰੀ ਸਕੂਲਾਂ ਦੇ ਵਿੱਚ ਹੀ ਇੰਨੀਆਂ ਸਹੂਲਤਾਂ ਹੋਣ ਤਾਂ ਮੈਨੂੰ ਨਹੀਂ ਲੱਗਦਾ ਕੋਈ ਪੇਰੈਂਟਸ ਪ੍ਰਾਈਵੇਟ ਸਕੂਲ 'ਚ ਭੇਜੂਗਾ। ਤਾਂ ਇਹ ਚੀਜ਼ਾਂ ਦੇਖੋ, ਮਾਂ ਪਿਓ ਵੀ ਮਜਬੂਰ ਹੈ। ਜੇ ਹੁਣ ਇਹ ਗਵਰਨਮੈਂਟ ਨੂੰ ਵੀ ਚਾਹੀਦਾ ਤੇ ਗਵਰਨਮੈਂਟ ਨੂੰ ਵੀ ਜ਼ਰੂਰ ਚਾਹੀਦਾ ਵੀ ਉਹ ਇਹਨਾਂ ਸਰਕਾਰੀ ਸਕੂਲਾਂ ਦਾ ਲੈਵਲ ਹੀ ਇੰਨਾ ਕਰ ਦੇਣ ਵੀ ਪ੍ਰਾਈਵੇਟ ਸਕੂਲ ਵੱਲ ਮਾਪੇ ਝਾਕਣ ਹੀ ਨਾ। ਹੁਣ ਤੁਸੀਂ ਦੇਖੋ ਵੀ ਇੱਕ ਤਰ੍ਹਾਂ ਦਾ ਇਹ ਮਾਫੀਆ ਕੰਮ ਕਰੀ ਜਾਂਦਾ। ਤੁਸੀਂ ਦੇਖੋ ਵੀ ਕਿਸੇ ਬੰਦੇ ਦੀ ਇਨਕਮ ਜੇ ਹੈਗੀ, ਉਹਦੇ ਚੋਂ ਲੱਖ 1.5 ਲੱਖ ਤਾਂ ਉਹ ਸਕੂਲਾਂ ਨੂੰ ਦੇ ਰਿਹਾ।
ਬਿਲਕੁਲ ਸਹੀ ਗੱਲ ਆ। ਬਹੁਤ ਅੱਛੇ ਰੂਲਸ ਐਂਡ ਰੈਗੂਲੇਸ਼ਨਸ ਜਿਹੜੇ ਰੀਡਰਾ ਕਰਨੇ ਚਾਹੀਦੇ ਆ ਗਵਰਨਮੈਂਟ ਨੂੰ ਐਂਡ ਆਡਿਟਿੰਗ ਸਪੀਡ ਅਪ ਕਰਨੀ ਚਾਹੀਦੀ ਹੈ, EMPLOYEES ਜਿਹੜੇ ਹਾਇਰ ਕਰਨੇ ਚਾਹੀਦੇ ਤਾਂ ਜੋ, ਕਿਉਂਕਿ ਦੇਖੋ, ਅਗਰ ਇਹ ਕਰਪਟ ਪ੍ਰੈਕਟਿਸ ਨੂੰ ਨਹੀਂ ਰੋਕੂਗੀ ਗਵਰਨਮੈਂਟ ਤਾਂ ਕਿੱਦਾਂ ਦਾ ਭਵਿੱਖ ਸਿਰਜਾਂਗੇ ਆਪਾਂ ਆਪਦੇ ਦੇਸ਼ ਦੇ ਲਈ? ਬਹੁਤ ਇਹ ਆਪਾਂ ਕਹਿ ਸਕਦੇ ਹਾਂ ਕਿ ਲਿਮਟਿਡ ਐਜੂਕੇਸ਼ਨ ਹੈ ਜਿਹੜੀ, ਲਿਮਟਿਡ ਨੌਲੇਜ ਹੈ, ਇਹ ਸਭ ਤੋਂ ਵੱਡੀ ਕਿਲਰ ਹੈ ਸਮਾਜ ਦੀ। ਅਗਰ ਤੁਹਾਨੂੰ ਪੂਰੀ ਨੌਲੇਜ ਨਹੀਂ ਆ ਰਹੀ ਚੀਜ਼ਾਂ ਦੀ ਤਾਂ ਤੁਸੀਂ ਕਿਤੇ ਨਾ ਕਿਤੇ ਇੱਕ ਕਿਓਸ, ਲਾਅ ਐਂਡ ਆਰਡਰ ਜਿਹੜਾ ਹੈਗਾ ਤੁਹਾਡਾ ਨਹੀਂ ਸਹੀ ਰਹੂਗਾ, ਕ੍ਰਿਮੀਨੈਲਿਟੀ ਵਧੂਗੀ, ਬਹੁਤ ਵੱਡੇ ਹੀਨਸ ਕ੍ਰਾਈਮ ਵੱਧਦੇ ਆ ਸਰ, ਨਿੱਕੇ ਮੋਟੇ ਦਾ ਪਤਾ ਨਹੀਂ ਬਹੁਤ ਸਾਰੇ ਵੱਧਦੇ ਆ।
ਹਾਂਜੀ ਹਾਂਜੀ
ਇਹ ਸਾਰਾ ਕੁਝ ਐਜੂਕੇਸ਼ਨ ਦੇ ਨਾਲ ਹੀ ਠੀਕ ਕੀਤਾ ਜਾ ਸਕਦਾ। ਅਗਰ ਆਪਾਂ ਵੈਸਟ ਦੀ ਗੱਲ ਕਰੀਏ ਸਰ, ਤਾਂ ਉੱਥੇ ਐਜੂਕੇਸ਼ਨ ਹੀ ਤਾਂ ਹੈ ਜਿਹਨੇ ਇੰਨੀ ਜ਼ਿਆਦਾ ਇੰਪਰੂਵਮੈਂਟ ਦਿਖਾਈ ਆ। ਆਪਣੇ ਕੋਈ ਗੂਗਲ ਨਹੀਂ, ਫੇਸਬੁੱਕ ਨਹੀਂ, ਐਮਾਜ਼ੋਨ ਨਹੀਂ, ਐਪਲ ਨਹੀਂ, ਕੋਈ ਵੱਡੀ ਕੰਪਨੀ ਨਹੀਂ ਹੈਗੀ। ਸਾਰੀਆਂ ਬਿਗ ਟੈਕ ਕੰਪਨੀਆਂ ਜਿਹੜੀਆਂ ਉਹ ਬਾਹਰ ਦੀਆਂ। ਆਪਣੇ ਇੱਥੇ ਬ੍ਰੇਨ ਡਰੇਨ ਹੋ ਰਿਹਾ, ਜਿੰਨੇ ਵੀ ਬੱਚੇ ਪੜ੍ਹ ਰਹੇ ਆ ਉਹ ਸਾਰੇ ਬਾਹਰ ਜਾ ਰਹੇ ਆ। ਐਂਡ ਜੋ ਬੱਚੇ ਇੱਥੋਂ ਪੜ੍ਹ ਲਿਖ ਕੇ ਬਾਹਰ ਜਾਂਦੇ ਉਹ ਲੇਬਰ ਵਰਕ ਕਰ ਰਹੇ ਆ ਸਰ। ਐਂਡ ਜੋ ਅੱਛੇ ਬੱਚੇ ਆ, ਜਿਨ੍ਹਾਂ ਦਾ ਕਰੀਅਰ ਹੈਗਾ ਬਹੁਤ ਵਧੀਆ, ਉਹ ਜਾ ਕੇ ਬਾਹਰ ਅੱਛੀ ਜੌਬ ਕਰਨਾ ਪਸੰਦ ਕਰਦੇ ਆ ਜਿੱਥੇ ਪੇਮੈਂਟ ਉਹਨਾਂ ਨੂੰ ਜ਼ਿਆਦਾ ਮਿਲਦੀ ਆ। ਆਪਾਂ ਪੇ ਵੀ ਨਹੀਂ ਉਹਨਾਂ ਨੂੰ ਕਰ ਪਾ ਰਹੇ।
ਹਾਂਜੀ ਹਾਂਜੀ
ਕਿਤੇ ਨਾ ਕਿਤੇ ਬ੍ਰੇਨ ਡਰੇਨ ਕਰਕੇ ਵੀ ਇੰਡੀਆ ਜਿਹੜਾ ਹੈਗਾ ਇਕਨੋਮਿਕਲੀ ਵੀਕ ਹੋ ਰਿਹਾ। ਅਗਰ ਇਸ ਚੀਜ਼ ਨੂੰ ਆਪਾਂ ਠੱਲ ਪਾਉਣੀ ਆ, ਬੰਨ ਲਾਉਣੀ ਆ, ਤਾਂ ਆਪਾਂ ਨੂੰ ਐਜੂਕੇਸ਼ਨ ਸੈਕਟਰ ਨੂੰ ਇੰਪਰੂਵ ਕਰਨਾ ਹੀ ਪੈਣਾ ਐਂਡ ਇਸ ਦੀ ਵੇਟ ਵੀ ਕਰਨੀ ਪੈਣੀ ਹੈ ਸਰ। 20-25 ਸਾਲ ਇਸ ਦੀ ਵੇਟ ਕਰਨੀ ਪੈਣੀ ਹੈ, ਓਵਰਨਾਈਟ ਦੇ ਰਿਜ਼ਲਟ ਆਪਾਂ ਨੂੰ ਨਹੀਂ ਮਿਲਣਗੇ।
ਤੁਸੀਂ ਦੇਖੋ ਵੀ ਤੁਸੀਂ 20-25 ਸਾਲ ਦੀ ਗੱਲ ਕਰੀ, ਅੱਜ ਜਿਹੜਾ ਬੱਚਾ ਪੜ੍ਹ ਰਿਹਾ, ਮੰਨ ਲਓ ਹਨਾ, ਸਕੂਲ 'ਚ ਪੜ੍ਹ ਰਿਹਾ, ਪ੍ਰਾਈਵੇਟ ਸਕੂਲ 'ਚ ਹੀ ਲਾ ਲਓ, ਚਲੋ ਆਪਾਂ ਕਹਿੰਦੇ ਹਾਂ ਆਪਾਂ ਲੱਖ ਲੱਖ ਫੀਸ ਵੀ ਭਰ ਰਹੇ ਹਾਂ, ਤਾਂ ਆਪਾਂ ਦੇਖਦੇ ਹਾਂ ਵੀ ਬੱਚਾ ਜਿਹੜਾ ਅੱਜ ਪੜ੍ਹ ਰਿਹਾ, ਹੁਣ ਅੱਜ ਦਾ ਜ਼ਮਾਨਾ ਸਰ ਤੁਹਾਨੂੰ ਪਤਾ ਹੈ, ਆਪਾਂ ਚੈਟ ਜੀਪੀਟੀ ਹੋ ਗਿਆ ਨਾ, ਚੈਟ ਜੀਪੀਟੀ ਯੂਜ਼ ਕਰਦੇ ਹਾਂ, ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਯੂਜ਼ ਹੋ ਰਹੀ ਹੈ, ਤੇ ਉਹ ਅੱਜ ਕਿਸੇ ਵੀ ਸਕੂਲ 'ਚ ਨਹੀਂ ਪੜ੍ਹਾਈ ਜਾ ਰਹੀ। ਹੁਣ ਇੱਕ ਬੱਚਾ ਜਿਹੜਾ ਅੱਜ ਸਕੂਲ 'ਚ ਹੈ, ਉਹ 2040 ਤੱਕ ਪਾਸ ਆਊਟ ਹੋਊਗਾ। ਦੇਖੋ ਤੁਸੀਂ ਵੀ ਉਦੋਂ ਕੀ ਆਰਟੀਫਿਸ਼ੀਅਲ ਇੰਟੈਲੀਜੈਂਸ ਕਿਸ ਲੈਵਲ ਤੇ ਪਹੁੰਚ ਚੁੱਕੀ ਹੋਊਗੀ, ਤੇ ਉਹਦੇ ਸਕੂਲ 'ਚ ਕੋਈ ਉਹਦੇ ਬਾਰੇ ਨਹੀਂ ਸੋਚ ਰਿਹਾ, ਪੈਸੇ ਲੱਖ ਲੱਖ ਰੁਪਏ ਲੈ ਰਿਹਾ।
ਬਿਲਕੁਲ, ਇਹ ਗੱਲ ਸਾਫ਼ ਹੈ ਕਿ AI ਦਾ ਜ਼ਮਾਨਾ ਹੈਗਾ, ਪਰ ਉਸ ਚੀਜ਼ ਨੂੰ ਬੱਚਿਆਂ ਤੱਕ ਪਹੁੰਚਾਇਆ ਨਹੀਂ ਜਾ ਰਿਹਾ।
ਨਹੀਂ
ਐਂਡ ਬੱਚੇ ਅੱਜ ਵੀ ਇੱਕ ਤਰ੍ਹਾਂ ਦਾ ਰੂਡੀਮੈਂਟਰੀ ਥਿੰਕਿੰਗ ਨਾਲ ਚੱਲ ਰਹੇ ਆ। ਬੱਚਿਆਂ ਨੂੰ ਫੋਰਸਫੁਲੀ ਪੜ੍ਹਾਇਆ ਜਾ ਰਿਹਾ ਹੈ, ਬੱਚਿਆਂ ਨੂੰ ਇੰਟੀਮੀਡੇਟ ਕੀਤਾ ਜਾ ਰਿਹਾ। ਈਵਨ ਕਿ ਸਰ, ਅਗਰ ਕਿਸੇ ਬੱਚੇ ਦੀ ਫੀਸ ਵੀ ਰਹਿੰਦੀ ਆ ਤਾਂ ਉਹਨੂੰ ਚੱਲਦੀ ਕਲਾਸ ਦੇ ਵਿੱਚ ਇਨਸਲਟ ਕੀਤਾ ਜਾਂਦਾ, ਉਹਨੂੰ ਕਿਹਾ ਜਾਂਦਾ ਕਿ ਹਾਂਜੀ ਸਾਈਕੋਲੋਜੀਕਲ ਇਫੈਕਟ ਪੈਂਦੇ ਆ ਸਰ।
ਹਾਂਜੀ, ਬਹੁਤ ਬੁਰਾ। ਦੇਖੋ ਬੱਚੇ ਦੇ ਮਨ ਤੇ ਕੀ ਇਸ ਚੀਜ਼ ਦਾ ਇਫੈਕਟ ਪੈਂਦਾ ਹੋਊਗਾ। ਹਾਂਜੀ ਹਾਂਜੀ
ਆਪਦੇ ਬੱਚਿਆਂ ਪੇਰੈਂਟਸ ਦੇ ਬਾਰੇ ਵੀ ਬੱਚਾ ਜਿਹੜਾ ਹੈਗਾ ਉਹ ਸਾਈਕੋਲੋਜੀਕਲੀ ਜਿਹੜਾ ਇਫੈਕਟ ਹੁੰਦਾ ਕਿ ਮੇਰੇ ਪੇਰੈਂਟ ਅਫੋਰਡ ਨਹੀਂ ਕਰ ਪਾ ਰਹੇ ਮੇਰੀ ਐਜੂਕੇਸ਼ਨ ਨੂੰ।
ਹਾਂਜੀ, ਉਹ ਬੱਚੇ ਨੂੰ ਬੈਡ ਫੀਲ ਹੁੰਦਾ ਜਦੋਂ ਸਾਰਿਆਂ ਸਾਹਮਣੇ ਹੀ ਟੀਚਰ ਉਹਨੂੰ ਖੜਾ ਕਰ ਲੈਂਦਾ ਵੀ ਤੂੰ ਫੀਸ ਨਹੀਂ।
ਬਿਲਕੁਲ
ਹੁਣ ਟੀਚਰ ਮਜਬੂਰ ਹੈ ਸਰ, ਉਹਨੂੰ ਮੈਨੇਜਮੈਂਟ ਵੱਲੋਂ ਪ੍ਰੈਸ਼ਰ ਹੁੰਦਾ ਵੀ ਤੁਸੀਂ ਫੀਸ ਭਰਾਓ।
ਬਿਲਕੁਲ
ਉਹ ਸਾਰਿਆਂ ਸਾਹਮਣੇ ਬੱਚੇ ਨੂੰ ਖੜਾ ਕਰਦਾ।
ਬਿਲਕੁਲ ਸਹੀ,
ਦੇਖੋ ਉਸ ਬੱਚੇ ਦੀ ਤੁਸੀਂ ਮਾਨਸਿਕਤਾ ਸਮਝ ਸਕਦੇ ਹੋ ਵੀ ਉਹ ਬੱਚਾ ਕੀ ਸੋਚ ਰਿਹਾ ਹੋਊਗਾ।
ਬਿਲਕੁਲ ਬਿਲਕੁਲ।
ਹਾਂਜੀ
ਇਹ ਵੀ ਇੱਕ ਤਰੀਕਾ ਸਰ ਐਕਸਪਲੋਇਟ ਕਰਨ ਦਾ ਕਿ ਬੱਚਾ ਇਨਸਲਟ ਫੀਲ ਕਰੂਗਾ ਐਂਡ ਉਹ ਘਰ ਜਾ ਕੇ ਪੇਰੈਂਟਸ ਨੂੰ ਫੋਰਸ ਕਰੂਗਾ ਕਿ ਮੇਰੀ ਫੀਸ ਭਰੋ, ਮੇਰੀ ਉੱਥੇ ਇਨਸਲਟ ਹੁੰਦੀ ਹੈ, ਤਾਂ ਪੇਰੈਂਟਸ ਨੂੰ ਇੱਕ ਤਰੀਕੇ ਨਾਲ ਉੱਥੇ ਜਾ ਕੇ ਫੀਸ ਭਰਨੀ ਪੈਣੀ ਆ, ਚਾਹੇ ਉਹ ਕਿਸੇ ਤੋਂ ਜ਼ਿਆਦਾ ਹਾਈ ਇੰਟਰਸਟ 'ਤੇ ਜਿਹੜਾ ਹੈਗਾ ਉਧਾਰ ਲੈ ਕੇ, ਕ੍ਰੈਡਿਟ ਲੈ ਕੇ ਕਿਤੋਂ ਨਾ ਕਿਤੋਂ ਉਹ ਹੈਂਡਲ ਕਰਨ ਦੀ ਕੋਸ਼ਿਸ਼ ਕਰਦੇ, ਕਿਉਂਕਿ ਕੋਈ ਵੀ ਪੇਰੈਂਟਸ ਆ ਸਰ, ਉਹ ਆਪਣੇ ਬੱਚੇ ਨੂੰ ਬਹੁਤ ਵਧੀਆ ਕੁਆਲਿਟੀ ਐਜੂਕੇਸ਼ਨ ਦੇਣਾ ਚਾਹੁੰਦਾ।
ਹਾਂਜੀ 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 ਹਾਂਜੀ। ਹਾਂ, ਉਧਾਰ ਹੀ ਕਿਉਂ ਨਾ ਲਵੇ। ਹਾਂਜੀ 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 ਹਾਂਜੀ। ਹਰੇਕ ਹਾਂਜੀ
ਉਹ ਰੋਟੀ ਘੱਟ ਖਾ ਲੂਗਾ ਪਰ ਆਪਣੇ ਬੱਚੇ ਨੂੰ ਜਿਹੜੀ ਕੁਆਲਿਟੀ ਐਜੂਕੇਸ਼ਨ ਦੇਣੀ ਚਾਹੁੰਦਾ ਹਰ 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 ਬਿਲਕੁਲ ਬਿਲਕੁਲ।
ਹਾਂਜੀ, ਹਰੇਕ ਪੇਰੈਂਟ ਦਾ ਇਹ ਇੱਕ ਸੁਪਨਾ ਹੁੰਦਾ ਹੈ। ਹਾਂਜੀ ਹਾਂਜੀ
ਤਾਂ ਜੇ ਆਪਾਂ ਗੱਲ ਕਰੀਏ ਸਰ ਕਿ ਜਿਹੜੀ ਆਪਣਾ ਗਵਰਨਮੈਂਟ ਸਕੂਲਸ ਨੇ, ਇਹਨਾਂ ਦਾ ਪ੍ਰਾਈਵੇਟਾਈਜੇਸ਼ਨ ਅਗਰ ਹੁੰਦਾ ਤਾਂ ਕੀ ਇਹ ਵਾਜਬ ਹੈ ਪ੍ਰਾਈਵੇਟਾਈਜੇਸ਼ਨ?
ਹਾਂਜੀ
ਕਿਉਂਕਿ ਵਿੱਚ ਗਵਰਨਮੈਂਟ ਦੇ ਇੱਦਾਂ ਦੀਆਂ ਵੀ ਰਿਪੋਰਟਸ ਨੇ ਕਿ ਸਕੂਲਸ ਦੀ ਰਿਸਪੌਂਸਿਬਿਲਿਟੀ ਬਹੁਤ ਵੱਡੀ ਬਰਡਨ ਆ ਗਵਰਨਮੈਂਟ ਦੇ ਲਈ, ਇਹਦਾ ਪ੍ਰਾਈਵੇਟਾਈਜੇਸ਼ਨ ਕਰ ਦਿੱਤਾ ਜਾਵੇ,
ਹਾਂਜੀ। ਬਜਟ ਬਹੁਤ, ਹਾਂਜੀ, ਗਵਰਨਮੈਂਟ ਸੋਚ ਰਹੀ ਹੈ, ਗਵਰਨਮੈਂਟ ਕਹਿ ਵੀ ਰਹੀ ਹੈ, ਆਪਾਂ ਦੇਖਦੇ ਰਹਿੰਦੇ ਹਾਂ ਵੀ ਅਸੀਂ ਪੈਸੇ ਲਾ ਰਹੇ ਹਾਂ ਪਰ ਗਵਰਨਮੈਂਟ ਨੂੰ ਵੀ ਆਊਟਪੁੱਟ ਨਹੀਂ ਮਿਲ ਰਿਹਾ।
ਆਊਟਪੁੱਟ ਨਹੀਂ ਮਿਲ ਰਿਹਾ ਹੈ।
ਹਾਂਜੀ ਹਾਂਜੀ
ਤਾਂ ਮੇਰੇ ਹਿਸਾਬ ਨਾਲ ਅਗਰ ਪ੍ਰਾਈਵੇਟਾਈਜੇਸ਼ਨ ਹੁੰਦੀ ਹੈ ਤਾਂ ਗਵਰਨਮੈਂਟ ਦੀ ਤਾਂ ਬਰਡਨ ਘੱਟ ਜਾਣੀ ਆ, ਪੇਰੈਂਟਸ ਦੀ ਵੱਧ ਜਾਣੀ ਆ ਸਰ, ਕਿਉਂਕਿ ਗਵਰਨਮੈਂਟ ਨੇ ਤਾਂ ਪ੍ਰਾਈਵੇਟ ਕਰ ਦੇਣਾ, ਉਸ ਤੋਂ ਬਾਅਦ ਰੌਲਾ ਤਾਂ ਇਹੀ ਰਹਿਣਾ ਜਿਸ ਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ।
ਹਾਂਜੀ ਹਾਂਜੀ। ਤਾਂ ਫਿਰ ਉਹੀ ਸ਼ੋਸ਼ਣ ਮਾਪਿਆਂ ਦਾ ਤਾਂ ਸ਼ੋਸ਼ਣ ਤਾਂ ਉਹੀ ਰਹੂਗਾ ਉਹਨਾਂ ਨੇ।
ਬਿਲਕੁਲ, ਤਾਂ ਬਿਲਕੁਲ ਚੈੱਕ ਹੋਵੇ।
ਹਾਂਜੀ, ਜਾਂ ਤਾਂ ਉਹ 'ਤੇ ਚੈੱਕ ਹੋਵੇ ਸਰ। ਹਾਂ, ਚੈੱਕ ਹੋਵੇ ਵੀ ਤੁਸੀਂ ਕਿਸੇ ਮਤਲਬ ਕਲਾਸ ਵਾਈਜ਼ ਫੀਸ ਰੱਖ ਦਿਓ, ਤਾਂ ਇਹਦੇ ਤੋਂ ਤੁਸੀਂ ਜ਼ਿਆਦਾ ਨਹੀਂ ਕਰ ਸਕਦੇ। ਤਾਂ ਉਹਦੇ ਵਿੱਚ ਜਿਹੜੀਆਂ ਚਾਰਜਿਸ ਹੋਣ ਨਾ, ਉਹ ਸਾਰੇ ਲਿਖੇ ਹੋਣ। ਜਦੋਂ ਐਂਟਰ ਕਰੇ, ਮਤਲਬ ਸਾਰੇ ਚਾਰਜਿਸ ਲਿਖੇ ਹੋਣ ਵੀ ਭਾਈ ਆਹ ਆਹ ਚਾਰਜਿਸ ਨੇ ਤੇ ਇਹ ਇੰਨੇ ਤੋਂ ਵੱਧ ਨਹੀਂ, ਕਿਉਂਕਿ ਕੋਈ ਵੀ ਮਾਂ ਪਿਓ ਜੀ ਅਫੋਰਡ ਨਹੀਂ ਕਰ ਸਕਦਾ।
ਬਿਲਕੁਲ
ਤਾਂ ਹੁਣ ਲੱਖ ਲੱਖ ਭਰ ਹੀ ਰਹੇ ਆ, ਤਾਂ ਇਹ ਤਾਂ ਆਊਟਪੁੱਟ ਤਾਂ ਉਦੋਂ ਮਿਲੂ ਸਰ ਜੇ ਆਪਾਂ ਦੇਖਾਂਗੇ ਕੋਈ ਬੱਚਾ ਕੋਈ ਜਦੋਂ ਪਾਸ ਆਊਟ ਹੋਊਗਾ, ਕੋਈ ਬ੍ਰਿਲੀਅੰਟ ਉਹਦਾ ਫਿਊਚਰ ਹੈ, ਫਿਰ ਤਾਂ ਆਪਾਂ ਕਹਾਂਗੇ ਚਲੋ ਪ੍ਰਾਈਵੇਟ ਸਕੂਲਸ ਨੇ ਤਾਂ ਜਿਹੜਾ ਪੜ੍ਹਿਆ ਬੱਚਾ ਉਹ ਕਿਤੇ ਨਾ ਕਿਤੇ ਉਸ ਨੂੰ ਜੌਬ ਮਿਲ ਗਈ ਜਾਂ ਹਨਾ। ਬਟ ਜੇ ਇਹੀ ਚੀਜ਼ਾਂ ਹੁੰਦੀਆਂ, ਬਸ ਇਕੱਲਾ ਪੈਸਾ ਹੀ ਲੈਣਾ, ਆਪਦਾ ਮੁਨਾਫਾ ਕਮਾਉਣਾ, ਦੇਖਣਾ ਨਹੀਂ ਵੀ ਕੀ ਬੱਚੇ ਨੂੰ ਮਿਲ ਰਿਹਾ, ਫਿਰ ਨਹੀਂ।
ਸਰ, ਇੱਥੇ ਇੱਕ ਪੁਆਇੰਟ ਐਡ ਕਰ ਦਿੰਦਾ ਮੈਂ ਕਿ ਜਿਹੜੀ ਆਪਣਾ ਰਾਈਟ ਟੂ ਐਜੂਕੇਸ਼ਨ ਐਕਟ ਹੈ, ਉਹਦੇ ਵਿੱਚ ਇਹ ਵੀ ਹੈ ਕਿ ਅਗਰ ਤੁਹਾਡਾ ਸਕੂਲ ਪ੍ਰੋਫਿਟ ਦੇ ਵਿੱਚ ਹੈ ਤਾਂ ਤੁਸੀਂ ਜਿਹੜੀ ਫੀਸਸ ਨੇ ਉਹਨਾਂ ਨੂੰ ਇਨਕਰੀਜ਼ ਕਰ ਹੀ ਨਹੀਂ ਸਕਦੇ, ਬਟ ਸਟਿਲ ਉਸ ਨੂੰ ਇਹ ਓਵਰਲੁੱਕ ਕਰਦੇ ਆ, ਹਰ ਸਾਲ ਫੀਸਾਂ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਹੈਗੀਆਂ ਵਧਾਈਆਂ ਜਾਂਦੀਆਂ ਹੈਗੀਆਂ।
ਹਾਂਜੀ ਹਾਂਜੀ ਹਾਂਜੀ। ਹਰ ਸਾਲ ਇੰਕਰੀਮੈਂਟ, ਹਾਂਜੀ, ਇੰਕਰੀਮੈਂਟ ਕਰ ਦਿੰਦੇ ਆ। ਹਾਂਜੀ ਹਾਂਜੀ।
ਤਾਂ ਇਹ ਵੀ ਇੱਕ ਚੀਜ਼ਾਂ ਨੇ। ਬਾਕੀ ਹੋਰ ਤਰੀਕੇ ਨਾਲ ਐਕਸਪਲੋਇਟ ਕਰ ਲੈਂਦੇ ਆ, ਜਿਵੇਂ ਭਾਈ ਸਾਡਾ ਟ੍ਰਿਪ ਜਾਊਗਾ, ਟ੍ਰਿਪ ਦੇ ਚਾਰਜਸ, ਬਿਲਕੁਲ ਟ੍ਰਿਪ ਦੇ,
ਹਾਂ, ਦੇਖੋ ਆਹ ਚੀਜ਼ ਬਹੁਤ ਹੈ ਹਨਾ, ਤਾਂ ਫੰਕਸ਼ਨ ਵਾਸਤੇ ਕੋਈ ਫੰਕਸ਼ਨ ਕਰਾਉਣਾ ਹੈ। ਹੁਣ ਦੇਖੋ ਸਰ, ਫੰਕਸ਼ਨ ਹੈ, ਹੁਣ ਉਹ ਸਕੂਲ ਹੈ, ਆਪਣੀ ਮਸ਼ਹੂਰੀ ਕਰ ਰਿਹਾ, ਤੇ ਉਹ ਵੀ ਬੱਚਿਆਂ ਤੋਂ ਲੈਣਗੇ ਪੈਸੇ।
ਬਿਲਕੁਲ, ਤਾਂ ਇੱਦਾਂ ਕਰਕੇ ਵੀ ਐਕਸਪਲੋਇਟ ਕੀਤਾ ਜਾ ਰਿਹਾ ਸਰ।
ਹਾਂਜੀ, ਕੀਤਾ ਜਾਂਦਾ ਜੀ ਬਿਲਕੁਲ।
ਇਹ ਬਹੁਤ ਆਪਾਂ ਕਹਿ ਸਕਦੇ ਹਾਂ ਡੇਂਜਰਸ ਗੇਮ ਬਣਦੀ ਜਾ ਰਹੀ ਹੈ ਅਗਰ ਇਹਨੂੰ ਨਾ ਰੈਗੂਲੇਟ ਕੀਤਾ ਗਵਰਨਮੈਂਟ ਨੇ ਅੱਛੇ ਤਰੀਕੇ ਨਾਲ।
ਹਾਂ, ਡੇਂਜਰਸ ਡੇਂਜਰਸ, ਹਾਂਜੀ
ਜਿਹੜੇ ਲਾਜ਼ ਨੇ ਬਹੁਤ ਸਟ੍ਰਿਕਟ ਨੇ, ਪਰ ਉਹਨਾਂ ਦੀ ਇੰਪਲੀਮੈਂਟੇਸ਼ਨ ਪ੍ਰੋਪਰਲੀ ਨਹੀਂ ਹੋ ਰਹੀ, ਐਂਡ ਨਾ ਹੋਣ ਦਾ ਕਾਰਨ ਹੀ ਹੈ ਕਿ ਬਹੁਤ ਸਾਰੇ ਲੀਡਰਸ ਦੇ ਸਕੂਲ ਨੇ ਉਹ, ਤਾਂ ਲੀਡਰਸ ਖੁਦ ਨੂੰ ਇੰਨਾ ਜ਼ਿਆਦਾ ਰਿਸਟ੍ਰਿਕਸ਼ਨਸ ਦੇ ਵਿੱਚ ਕਿਉਂ ਪਾਉਣਗੇ?
ਹਾਂਜੀ। ਨਹੀਂ ਹੋ ਰਹੀ। ਹਾਂ, ਇਹ ਸਹੀ ਹੈ।
ਤਾਂ ਇਹ ਵੀ ਚੀਜ਼ ਹੈਗੀ ਆ।
ਹਾਂਜੀ ਹਾਂਜੀ, ਸਹੀ ਹੈ।
ਤਾਂ ਬਾਕੀ ਜੇ ਆਪਾਂ ਗੱਲ ਕਰੀਏ ਤਾਂ 95% ਜਿਹੜੇ ਸਕੂਲਸ ਨੇ, ਉਹ ਜਿਹੜਾ ਹੈਗਾ CBSE ਤੋਂ ਐਫੀਲੀਏਸ਼ਨ ਇੱਕ ਫਰਾਡ ਤਰੀਕੇ ਨਾਲ ਲੈਂਦੇ ਆ।
ਹਾਂਜੀ, ਇਹ 'ਚ ਕੋਈ ਸ਼ੱਕ ਨਹੀਂ।
ਉਹ ਜਿਹੜੀ ਐਫੀਲੀਏਸ਼ਨਸ ਹੈ, ਉਹ ਸਹੀ ਤਰੀਕੇ ਨਾਲ ਨਹੀਂ ਲਈ ਜਾਂਦੀ।
ਨਹੀਂ ਦਿੱਤੀ।
ਸਕੂਲ ਮੈਨੇਜਮੈਂਟ ਕਮੇਟੀ ਦੇ ਵਿੱਚ ਘਪਲਾ ਹੁੰਦਾ, ਉਹਦੇ ਵਿੱਚ ਪੈਸੇ ਲੈ ਦੇ ਕੇ ਫੈਮਿਲੀ ਮੈਂਬਰ ਐਡ ਕਰ ਲਏ ਜਾਂਦੇ ਆ, ਰਿਲੇਟਿਵਸ ਐਡ ਕਰ ਲਏ ਜਾਂਦੇ ਆ, ਤਾਂ ਉਹਨੂੰ ਰਜਿਸਟਰਡ ਕਰਵਾ ਲਿਆ ਜਾਂਦਾ ਹੈ।
ਹਾਂਜੀ।
ਰਜਿਸਟ੍ਰੇਸ਼ਨ ਤੋਂ ਬਾਅਦ ਸਰ, ਉਹ CBSE ਤੋਂ ਐਫੀਲੀਏਸ਼ਨ ਉਹਨਾਂ ਨੂੰ ਮਿਲ ਜਾਂਦੀ ਹੈ। ਤਾਂ ਇਹ ਵੀ ਇੱਕ ਤਰ੍ਹਾਂ ਦਾ ਕੀ ਹੈ, ਇੱਕ ਤਰ੍ਹਾਂ ਦਾ ਫਰਾਡ ਆ ਸਰ। ਆਡਿਟਿੰਗ ਡਿਫੀਕਲਟ ਹੈ।
ਬਿਲਕੁਲ ਬਿਲਕੁਲ।
ਆਡਿਟਿੰਗ ਬਹੁਤ ਜ਼ਿਆਦਾ ਡਿਫੀਕਲਟ ਹੈ, ਕਿਉਂਕਿ ਆਡਿਟਿੰਗ ਵਾਸਤੇ ਇੰਪਲਾਈਜ਼ ਚਾਹੀਦੇ, ਗਵਰਨਮੈਂਟ ਕੋਲੇ ਹੈ ਨਹੀਂ ਗੇ। ਸਕੂਲ ਬਹੁਤ ਜ਼ਿਆਦਾ ਹੈ ਤਾਂ ਉਹ ਵੀ ਨਹੀਂ ਹੋ ਪਾਉਂਦੀ। ਇੱਕ ਸਰ ਐਨੂਅਲ ਐਡਮਿਨਿਸਟ੍ਰੇਸ਼ਨ ਰਿਪੋਰਟ ਹੁੰਦੀ ਹੈ, ਜਿਹਦੇ ਵਿੱਚ ਸਕੂਲ ਦੀ ਸਾਰੀ ਜੋ ਵੀ ਅਕਾਊਂਟੈਂਸੀ ਹੈਗੀ ਆ, ਉਹਨੂੰ ਗਵਰਨਮੈਂਟ ਨੂੰ ਭੇਜਿਆ ਜਾਂਦਾ ਕਿ ਕਿੱਦਾਂ ਉਹ ਸਕੂਲ ਰਨ ਹੋ ਰਿਹਾ। ਇਹ ਜਿਹੜੀ ਰਿਪੋਰਟ ਆ ਸਰ, ਇਹਨੂੰ ਵੀ ਸਬਮਿਟ ਨਹੀਂ ਕਰਦੇ ਬਹੁਤ ਸਾਰੇ ਸਕੂਲ। 95% ਸਾਲ ਦੇ ਵਿੱਚ ਸਬਮਿਟ ਕਰਨੀ ਹੁੰਦੀ ਹੈ ਸਰ, ਇਹ ਵੀ ਜਿਹੜੀ ਹੈਗੀ ਆ ਸਬਮਿਟ ਨਹੀਂ ਕੀਤੀ ਜਾਂਦੀ।
ਐਨੂਅਲ ਮੀਨ ਸਾਲ 'ਚ ਸਬਮਿਟ ਕਰਨੀ ਹੁੰਦੀ ਹੈ, ਹਰ ਸਾਲ।
ਰਾਈਟ ਟੂ ਐਜੂਕੇਸ਼ਨ ਐਕਟ ਜਿਹੜਾ ਹੈਗਾ, ਉਹਦੇ ਵਿੱਚ ਵੀ ਇੱਕ ਇਹ ਵੀ ਪ੍ਰਾਵਧਾਨ ਹੈ ਕਿ ਤੁਸੀਂ 1 ਕਿਲੋਮੀਟਰ ਦੇ ਰੇਡੀਅਸ ਦੇ ਵਿੱਚ, ਕਿ ਇੱਕ ਆਹ ਸਕੂਲ ਹੈ, ਇਹਦੇ ਆਲੇ ਦੁਆਲੇ 1 ਕਿਲੋਮੀਟਰ ਦੇ ਵਿੱਚ ਜਿੰਨੇ ਵੀ ਗਰੀਬ ਬੱਚੇ ਨੇ, 25% ਸੀਟਾਂ ਉਹਨਾਂ ਦੇ ਲਈ ਰਿਜ਼ਰਵ ਰੱਖਣੀਆਂ।
ਤੇ ਆਪਾਂ ਦੇਖਦੇ ਹਾਂ ਵੀ ਉਹ ਨਹੀਂ ਹੁੰਦੀਆਂ।
ਇਹ ਚੀਜ਼ਾਂ ਨਹੀਂ ਹੁੰਦੀਆਂ ਸਰ। ਇੱਥੇ ਆ ਜਾਂਦਾ ਸਟੇਟਸ ਸਿੰਬਲ।
Status symbol.
ਕੋਈ ਵੀ ਪ੍ਰਾਈਵੇਟ ਸਕੂਲ ਇਸ ਤਰੀਕੇ ਨਾਲ ਕਮਾਈ ਕਰ ਰਿਹਾ ਕਿ ਅਸੀਂ ਬਹੁਤ ਵਧੀਆ ਐਨਵਾਇਰਮੈਂਟ ਤੁਹਾਡੇ ਬੱਚੇ ਨੂੰ ਦੇ ਰਹੇ ਹਾਂ। ਸਾਡੇ ਜਿਹੜੇ ਬੱਚੇ ਹੈਗੇ ਆ, ਉਹ ਵਧੀਆ ਬੈਕਗਰਾਉਂਡ ਦੇ ਆ, ਅੱਛੀਆਂ ਫੈਮਲੀਆਂ ਤੋਂ ਆਉਂਦੇ ਆ। ਸਾਡੇ ਕੋਈ ਵੀ ਬੈਕਵਰਡ ਫੈਮਿਲੀ ਦਾ ਬੱਚਾ ਅਸੀਂ ਰੱਖਦੇ ਹੀ ਨਹੀਂ।
ਹਾਂਜੀ ਹਾਂਜੀ
ਪਰ ਇਹ ਜਿਹੜਾ ਲਾਅ ਹੈ, ਇਹ ਕਹਿੰਦਾ ਕਿ 1 ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਤੁਸੀਂ ਜਿਹੜੇ ਮਾਰਜਨਲਾਈਜ਼ਡ ਬੱਚੇ ਨੇ, ਉਹਨਾਂ ਨੂੰ ਰੱਖੋਗੇ। ਪਰ ਇਹ ਉਹਨਾਂ ਨੂੰ ਫੇਲ ਕਰ ਦਿੰਦੇ ਆ ਜਾਂ ਫਿਰ ਉਹਨਾਂ ਨੂੰ ਰੱਖਦੇ ਹੀ ਨਹੀਂ। ਜੇ ਰੱਖ ਲੈਂਦੇ ਤਾਂ ਉਹਨਾਂ ਨੂੰ ਫੇਲ ਕਰਕੇ ਬਾਹਰ ਕੱਢ ਦਿੰਦੇ ਆ।
ਹਾਂਜੀ ਹਾਂਜੀ
ਤਾਂ ਇਹ ਆਪਦਾ ਸਟੇਟਸ ਸਿੰਬਲ ਕਾਇਮ ਕਰਨ ਦੇ ਲਈ ਇਹ ਸਾਰਾ ਕੁਝ
ਹਾਂਜੀ, ਦਿਖਾਉਣ ਨੂੰ ਚੀਜ਼ਾਂ ਹੈਗੀਆਂ ਉਹ ਵਾਕਈ ਹਾਂ, ਦਿਖਾਉਣ ਵਾਸਤੇ ਹੀ ਕਰਦਾ ਪ੍ਰਾਈਵੇਟ ਸਕੂਲ ਵੈਸੇ।
Fraud ਕਰਦੇ ਬਿਲਕੁਲ, ਇਹ ਬਹੁਤ ਵੱਡਾ ਆਪਾਂ ਕਹਿ ਸਕਦੇ ਹਾਂ ਲੂਪ ਹੋਲ ਹੈ ਜਿਹੜਾ ਇਹ ਕੀਤਾ ਜਾਂਦਾ। ਤੇ ਬਹੁਤ ਸਾਰੇ ਸਕੂਲਾਂ ਦੇ ਵਿੱਚ ਤਾਂ ਇਹ ਵੀ ਹੈ ਸਰ ਕਿ ਪੇਰੈਂਟਸ ਦੀ ਇੰਟਰਵਿਊ ਲਈ ਜਾਂਦੀ ਹੈ। ਇਹ ਇੱਕ ਨਵਾਂ ਕਨਸੈਪਟ ਹੈ।
Right sir.
Parent ਦੀ ਇੰਟਰਵਿਊ ਲਈ ਜਾਂਦੀ ਹੈ ਕਿ ਪੇਰੈਂਟ ਜਿਹੜਾ ਹੈਗਾ ਉਹ ਆਉਂਦਾ ਸਕੂਲ ਦੇ ਵਿੱਚ ਬੱਚੇ ਦੀ ਐਡਮਿਸ਼ਨ ਕਰਨ ਲਈ, ਤਾਂ ਬੱਚੇ ਨੂੰ ਨਹੀਂ ਪੁੱਛਿਆ ਜਾਂਦਾ, ਇਹ ਪੁੱਛਿਆ ਜਾਂਦਾ ਕਿ ਪੇਰੈਂਟ ਪੜ੍ਹਿਆ ਲਿਖਿਆ ਹੈ ਕਿ ਨਹੀਂ ਹੈ।
ਹਾਂ, ਯੈਸ ਯੈਸ
ਤਾਂ ਪੇਰੈਂਟ ਉਦੋਂ ਹੀ ਇੰਟੀਮੀਡੇਟ ਫੀਲ ਕਰਨਾ ਸ਼ੁਰੂ ਕਰ ਦਿੰਦਾ ਕਿ ਮੈਂ ਤਾਂ ਘੱਟ ਪੜ੍ਹਿਆ ਹਾਂ, ਮੇਰੇ ਬੱਚੇ ਦੀ ਐਡਮਿਸ਼ਨ ਹੋਊ, ਪਤਾ ਨਹੀਂ ਨਹੀਂ ਹੋਊ। ਅਗਰ ਨਹੀਂ ਹੁੰਦੀ ਸਰ, ਤਾਂ ਉਹ ਡੋਨੇਸ਼ਨ ਮੰਗ ਲੈਂਦੇ ਆ।
ਹਾਂ, ਉਹਨਾਂ ਕੋਲ ਇੱਕ ਇਹ ਜਸਟ ਆਪਾਂ ਕਹਿ ਸਕਦੇ ਹਾਂ ਇੱਕ ਬਹਾਨਾ ਹੈ।
ਬਹਾਨਾ।
ਹਾਂ, ਉਹਨਾਂ ਨੇ ਤਾਂ ਪੈਸੇ ਲੈਣ ਦਾ ਇੱਕ ਜਰੀਆ ਲੱਭਣਾ।
ਜਰੀਆ ਲੱਭਣਾ ਹੈ। ਤਾਂ ਇਦਾਂ ਵੀ ਇਹ ਵੀ ਦੇਖੋ ਕਿੰਨੀਆਂ ਕਰਪਟ ਪ੍ਰੈਕਟਿਸਸ ਆਪਾਂ ਆਪਣੇ ਆਡੀਅੰਸ ਨੂੰ ਦੱਸ ਚੁੱਕੇ ਹਾਂ। ਅਗਰ ਤੁਸੀਂ ਇਸ ਚੀਜ਼ ਦੇ ਲਈ ਅਵੇਅਰ ਹੋਵੋਗੇ ਤਾਂ ਕਿਤੇ ਨਾ ਕਿਤੇ ਤੁਸੀਂ ਆਪਦਾ ਬੱਚੇ ਨੂੰ ਕੁਆਲਿਟੀ ਐਜੂਕੇਸ਼ਨ ਦੇ ਪਾਓਗੇ, ਇੱਕ ਅੱਛਾ ਸਕੂਲ ਜਿਹੜਾ ਹੈਗਾ ਉਹ ਲੱਭ ਪਾਓਗੇ ਤੇ ਤੁਹਾਡੀ ਚੋਇਸ ਦੇ ਵਿੱਚ ਬਿਲਕੁਲ ਵੀ ਜਿਹੜਾ ਹੈਗਾ ਆਪਾਂ ਕੋਈ ਵੀ ਘਾਟਾ ਵਾਧਾ ਨਹੀਂ ਰਹਿਣਾ। ਸੋ ਅੱਜ ਦੇ ਇਸ ਪੋਡਕਾਸਟ ਦੇ ਵਿੱਚ ਆਪਾਂ ਕਾਫੀ ਚਰਚਾ ਕੀਤੀ। ਮੇਰੇ ਹਿਸਾਬ ਨਾਲ ਇੱਥੇ ਆਪਾਂ ਇਹਨੂੰ ਵਿਰਾਮ ਦਿੰਦੇ ਹਾਂ ਸਰ। ਤੇ ਅਗਰ ਕੋਈ ਵੀ ਕਮੈਂਟ ਆਪਾਂ ਨੂੰ ਆਡੀਅੰਸ ਕਰਦੀ ਹੈ, ਕੋਈ ਪਾਰਟਿਕੂਲਰ ਕੁਐਸਚਨਸ ਉਹਨਾਂ ਨੂੰ ਮਤਲਬ ਮਾਈਂਡ ਦੇ ਵਿੱਚ ਆਉਂਦਾ, ਤਾਂ ਉਹ ਆਪਾਂ ਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਆ।
ਅਸੀਂ ਆਪਦਾ ਪੂਰਾ 100% ਕੋਸ਼ਿਸ਼ ਕਰਾਂਗੇ ਉਹਨੂੰ ਸਹੀ ਆਨਸਰ ਦਿੱਤਾ ਜਾਵੇ। ਤਾਂ ਆਡੀਅੰਸ ਨਾਲ ਹੀ ਸਰ ਹੈ ਸਭ ਕੁਝ।
ਸਭ ਕੁਝ। ਬਾਕੀ ਅਸੀਂ ਇਦਾਂ ਦੇ ਪੋਡਕਾਸਟ ਸਰ ਆਪਾਂ ਲੈ ਕੇ ਆਉਂਦੇ ਰਹਾਂਗੇ ਤੇ ਸਾਰਿਆਂ ਨੂੰ ਰਿਕੁਐਸਟ ਹੈ ਕਿ ਤੁਸੀਂ ਸਾਡੇ ਚੈਨਲ ਨੂੰ
ਇੱਕ ਛੋਟੀ ਜਿਹੀ ਪਹਿਲ ਆਪਾਂ ਸਮਾਜ ਲਈ ਜੋ ਕਰ ਸਕਦੇ ਹਾਂ ਜੀ। ਹਾਂਜੀ।
ਤਾਂ ਸਮਾਜਿਕ ਗੱਲਾਂ ਸਾਰੀਆਂ ਮਤਲਬ 360 ਡਿਗਰੀ ਨਾਲ ਆਪਾਂ ਰੱਖਦੇ ਰਹਾਂਗੇ।
ਰੱਖਦੇ ਰਵਾਂਗੇ।
ਤੇ ਸਾਰਿਆਂ ਨੂੰ ਰਿਕੁਐਸਟ ਹੈ ਕਿ ਤੁਸੀਂ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ,
ਵੱਧ ਤੋਂ ਵੱਧ ਸ਼ੇਅਰ ਕਰੋ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।